ਆਪਾਂ।
ਇਹਨੂੰ ਦੁਬਾਰਾ ਲੱਗਣਾ ਨਹੀਂ ਚਾਹੀਦਾ।
ਨਹੀਂ ਸਰ, ਆਪਾਂ ਬਸ ਯਹਾਂ ਕਰਕੇ ਮੈਂ, ਹਾਂਜੀ ਹਾਂਜੀ ਹਾਂਜੀ, ਆਪਾਂ ਵੀ ਮਿਸਤਰੀ ਨਹੀਂ ਹੈ, ਆਪਾਂ ਤਾਂ ਪਹਿਲੀ ਵਾਰ ਗੱਡੀ ਤੇ ਕਹਿ ਕੇ ਗਏ, ਐਸੀ ਗੱਡੀ ਇੱਧਰ ਲਿਆਏ।
ਇਹਨੂੰ ਹੁਣੇ ਪਾਸੇ ਕਰੋ, ਲਾ ਕੇ ਠੀਕ ਕਰਕੇ ਨਾ ਅੱਜ ਕਰਾ ਦਿਓ, ਦੁਬਾਰਾ ਨਹੀਂ ਮੌਕਾ ਮਿਲਦਾ।
ਇੱਕ ਤਾਂ ਲਾਤੀ ਕਿ ਦੂਸਰੀ ਤੇ ਜਿਹੜਾ ਉਹ ਮੁਗਲੈਲ ਵਿਖਰਿਆ, ਜਿਹੜਾ ਸੜਕ ਦੇ ਉੱਤੇ ਹਾਦਸਾ ਹੋ ਸਕਦਾ, ਉਹ ਸਫਾਈ ਕਰ ਦਿਓਗੇ ਦੁਬਾਰਾ ਫਿਰ?
ਉਹ ਆਪਣੀ ਨਹੀਂ ਹੈ। ਉਹ ਸਫਾਈ ਕਰ ਦਾਂਗੇ ਜੀ। ਬਸ ਅਸੀਂ ਇੱਧਰ ਕੋਲ
ਹੁਣ ਹੀ ਲਾਉਂਦੇ ਹੁਣ
ਦੁਬਾਰਾ ਲਗਾਉਂਗੇ?
ਹੁਣ ਨਹੀਂ।
ਲੱਗ ਜੂਗਾ,
ਠੀਕ।
ਜੇ ਦੁਬਾਰਾ ਬਲਵਿੰਦਰ ਜੀ ਲਗਾਉਂਦੇ ਫਿਰ?
ਫਿਰ ਐਕਸ਼ਨ ਹੋਊਗਾ ਆਪੇ।
ਅੱਜ ਅਸੀਂ ਖੜੇ ਹੋਏ ਹਾਂ ਬਠਿੰਡਾ ਦੇ ਵਿੱਚ, ਬਠਿੰਡਾ ਦੇ ਮੇਨ ਅਜੀਤ ਰੋਡ ਦੇ ਉੱਤੇ। ਅਜੀਤ ਰੋਡ ਦੇ ਉੱਤੇ ਅਕਸਰ ਇੰਨਾ ਕੁ ਜ਼ਿਆਦਾ ਟ੍ਰੈਫਿਕ ਰਹਿੰਦਾ ਹੈ, ਇੰਨਾ ਕੁ ਜ਼ਿਆਦਾ ਟ੍ਰੈਫਿਕ ਰਹਿੰਦਾ ਹੈ ਤੇ ਉਹਦੇ ਕਰਕੇ ਇਸ ਅਜੀਤ ਰੋਡ ਨੂੰ ਵਨ ਵੇ ਕੀਤਾ ਹੋਇਆ ਹੈ। ਵਨ ਵੇ ਕਰਨ ਤੋਂ ਬਾਅਦ ਜਿਹੜਾ ਕਾਫੀ ਜ਼ਿਆਦਾ ਲੋਕਾਂ ਨੂੰ ਮੁਸ਼ੱਕਤ ਨਾ ਆਵੇ, ਇਸ ਕਰਕੇ ਜਿਹੜੇ ਲੋਕਾਂ ਨੂੰ ਰਾਹਤ ਦੇ ਲਈ ਬੈਰੀਗੇਟਿੰਗ ਵੀ ਕੀਤੀ ਹੋਈ ਹੈ। ਬੈਰੀਗੇਟਿੰਗ ਇੱਕ ਵਾਰ ਤੁਹਾਨੂੰ ਦਿਖਾ ਦਈਏ, ਪਰ ਬੈਰੀਗੇਟਿੰਗ ਦੇ ਪਿਛਲੇ ਪਾਸੇ ਕੀ ਹੈ ਉਹ ਵੀ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਆਪਣੀ ਜਿਹੜੀ ਸੜਕ ਹੈ ਉਹ ਆਪਣੇ ਹਿਸਾਬ ਦੇ ਨਾਲ ਚੱਲਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇੱਥੇ ਕਿਹੜਾ ਕੋਈ ਪੁੱਛਣ ਵਾਲਾ ਹੈਗਾ। ਇਸ ਜਗ੍ਹਾ ਦੇ ਉੱਤੇ ਇਹਨਾਂ ਦੇ ਵੱਲੋਂ ਆਪਣੇ ਹੀ ਕੰਮ ਜਿਹੜੇ ਨੇ ਵਿੱਢ ਲਏ ਗਏ ਨੇ। ਮੇਨ ਅਜੀਤ ਰੋਡ ਦੇ ਉੱਪਰ ਬੈਰੀਗੇਟਿੰਗ ਦਾ ਸਹਾਰਾ ਲੈ ਲਿਆ, ਪੁਲਿਸ ਦਾ ਬੈਰੀਗੇਟਿੰਗ ਹੈ ਉਹਨਾਂ ਦਾ ਸਹਾਰਾ ਲੈ ਕੇ ਇਹਨਾਂ ਨੇ ਆਟੋ ਰਿਕਸ਼ਾ ਜਿਹੜਾ ਰਿਪੇਅਰ ਦਾ ਕੰਮ ਇੱਥੇ ਵਿੱਢ ਲਿਆ ਮੇਨ ਸੜਕ ਦੇ ਉੱਤੇ, ਮੇਨ ਅਜੀਤ ਰੋਡ ਦੇ ਉੱਤੇ। ਬਾਈ ਜੀ, ਕੀ ਨਾਂ ਕੀ ਹੈ ਤੁਹਾਡਾ?
ਆਪਾਂ ਮਿਸਤਰੀ ਨਹੀਂ ਬਾਈ, ਆਪਾਂ ਮਿਸਤਰੀ ਉਹਨਾਂ ਦਾ।
ਨਹੀਂ ਨਹੀਂ, ਵੈਸੇ ਨਾਂ ਕੀ ਤੁਹਾਡਾ?
ਇਹਨਾਂ ਗੁੱਡੂ ਹੈ ਜੀ।
ਗੁੱਡੂ, ਕਿਹੜਾ ਰੋਡ ਤੇ ਆਪਾਂ ਖੜੇ ਇਸ ਟਾਈਮ?
ਆਪਾਂ ਅਜੀਤ ਰੋਡ ਤੇ ਖੜੇ ਜੀ।
ਅਜੀਤ ਰੋਡ ਤੇ ਕਾਫੀ ਟ੍ਰੈਫਿਕ ਰਹਿੰਦਾ, ਕਾਫੀ ਜ਼ਿਆਦਾ ਵਨ ਵੇ ਕੀਤਾ ਹੋਇਆ ਇਹਨੂੰ, ਤੇ ਫਿਰ ਵਨ ਵੇ ਕਰਨ ਤੋਂ ਬਾਅਦ ਵੀ ਜੇਕਰ ਟ੍ਰੈਫਿਕ ਦੀ ਸਮੱਸਿਆ ਆ ਜੇ ਤਾਂ ਫਿਰ ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ।
ਜਿਵੇਂ ਤੁਸੀਂ ਰਸਤੇ 'ਚ
ਆਪਾਂ ਪਹਿਲੀ ਵਾਰ ਮੇਰੀ ਗੱਡੀ ਖਰਾਬ ਹੈ, ਪਹਿਲੀ ਵਾਰ ਆਪਾਂ ਖੜਾ ਇੱਥੇ, ਠੀਕ ਹੈ ਜੀ।
ਅੱਛਾ, ਪਹਿਲੀ ਵਾਰ ਇੱਥੇ ਖੜੇ ਹੋ,
ਹਾਂਜੀ ਹਾਂ, ਪਹਿਲੀ ਵਾਰ ਆਪਾਂ ਖੜਾ, ਪਰ ਇੱਥੇ ਖਰਾਬ ਇੱਥੇ ਖੋਲ ਲਿਆ, ਠੀਕ ਹੈ। ਅਰੇ ਬਾਈ
ਤੁਹਾਨੂੰ ਰੋਕਿਆ ਨਹੀਂ ਕਿਸੇ ਨੇ ਵੀ, ਇਹ ਨਹੀਂ ਕਿਹਾ ਵੀ ਰਸਤੇ ਦੇ ਵਿੱਚ ਪਿਆ ਹੈਗਾ ਤੇ ਆਪਾਂ ਇਹਨੂੰ ਹਟਾ ਦਈਏ, ਸਾਈਡ ਤੇ ਲਾ ਲਈਏ ਕਿਤੇ?
ਆਪਾਂ ਇਹ ਬੈਰੀਆ ਕਰਕੇ ਲੱਗਿਆ ਸੀ, ਮੈਂ ਕਿਹਾ ਬੰਦ ਹੈ, ਇੱਥੇ ਲਾ ਲਈਏ ਇੱਥੇ ਸਾਈਡ ਤੇ। ਆਪਾਂ ਨੂੰ ਪਹਿਲੀ ਵਾਰ ਲਾਇਆ ਆਪਾਂ, ਠੀਕ ਹੈ ਜੀ। ਹਾਂਜੀ
ਨਹੀਂ, ਫਿਰ ਵੀ ਜੇ ਲਾਉਣਾ ਹੈ ਤਾਂ ਕਿਤੇ ਸਾਈਡ ਤੇ ਲਾ ਲਓ, ਬਹੁਤ ਰਸਤੇ ਬਹੁਤ ਨੇ ਜਿੱਥੇ ਜਗ੍ਹਾ ਸਪੇਸ ਮਿਲਦੀ ਹੈ ਉੱਥੇ ਕਰ ਲਓ।
ਬਾਈ ਸਾਈਡ ਲਾਇਆ ਆਪਾਂ, ਇੱਥੇ ਕਿਹੜਾ ਕੋਈ ਗੱਡੀ ਆਉਂਦੀ।
ਨਹੀਂ, ਸਾਈਡ ਤੇ ਯਾਰ ਆ ਦੇਖੋ ਮੇਨ ਚੌਂਕ ਆ ਬਠਿੰਡਾ ਦਾ, ਅਜੀਤ ਰੋਡ ਮੇਨ ਹਾਈਵੇ ਆ, ਜਿੱਥੇ ਰੋਡ ਦੇ ਉੱਤੇ ਨਾਲ ਚੱਲਦਾ ਹੈਗਾ ਸਾਰਾ, ਇੰਨਾ ਰੋਡ ਟ੍ਰੈਫਿਕ ਹੁੰਦਾ ਹੈਗਾ।
ਹਾਂਜੀ,
ਕੀ ਲੱਗਦਾ ਤੁਹਾਨੂੰ, ਇਹ ਸਹੀ ਹੈ ਕਿ ਗਲਤ ਹੈ?
ਗਲਤ ਹੈ।
ਗਲਤ ਹੈ। ਤੇ ਟ੍ਰੈਫਿਕ ਵਾਲਿਆਂ ਨੇ ਕਦੇ ਆ ਕੇ ਕਿਹਾ ਨਹੀਂਗਾ ਕਿ ਪੁਲਿਸ ਵਾਲਿਆਂ ਨੇ ਵੀ ਤੁਸੀਂ ਗਲਤ ਕਰ ਰਹੇ ਹੋ?
ਜਿਹਦੀ ਦੁਕਾਨ ਹੈਗੀ ਉਹ ਉੱਥੇ ਉੱਥੇ ਵੀ ਖੜੇ ਜਾਂਦੇ, ਇੱਥੇ ਵੀ ਖੜੇ ਜਾਂਦੇ, ਉੱਥੇ ਵੀ ਦੁਕਾਨ ਦੇ ਉੱਥੇ ਵੀ ਬਾਹਰ ਵੀ ਗੱਡੀਆਂ ਖੜੀਆਂ, ਰੋਡ ਤੇ ਵੀ ਖੜੀਆਂ, ਪਰਲੀ ਸਾਈਡ ਤੇ ਰੋਡ ਰੋਡ ਗੱਡੀਆਂ ਖੜੀ, ਉਹ ਵੀ ਬੰਦ ਹੋ ਜਾਂਦਾ, ਉੱਥੇ ਵੀ ਜਾ ਕੌਣ ਹੈ, ਉਹ ਜਮੇ ਬੰਦ ਹੋ ਜਾਂਦਾ।
ਹਾਂ, ਉਹਦੇ ਦੁਕਾਨ ਦੇ ਮੂਹਰੇ ਲਾ, ਉਹਦੇ ਦੁਕਾਨ ਦੇ ਮੂਹਰੇ ਲਾ ਲੈਣ ਫਿਰ।
ਉਹ ਗੱਲ ਜਿਹੜੀ ਨਹੀਂ, ਗੱਡੀਆਂ ਲਾ ਸਾਰੇ ਬੰਦ ਕਰ ਦਿੰਦੇ ਹੈਗੇ।
ਅੱਛਾ, ਹੁਣ ਤੁਸੀਂ ਚਾਹੁੰਦੇ ਹੋ ਕਿ ਵੀ ਉਹਨਾਂ ਨੂੰ ਪੁੱਛੀਏ ਪਹਿਲਾਂ ਆਪਾਂ ਵੀ ਤੁਸੀਂ ਠੀਕ ਹੋ ਮਤਲਬ ਆਪਣੀ ਥਾਂ ਤੇ?
ਹਾਂ ਹਾਂ, ਉਹਨਾਂ ਨੂੰ ਪੁੱਛ ਕੇ ਆਓ ਜੀ। ਬਾਈ ਅਸੀਂ ਤਾਂ ਬੰਦ ਸੀਗਾ, ਅਸੀਂ ਇੱਥੇ ਲਾਤਾ, ਪਹਿਲੀ ਵਾਰ ਲਾਇਆ। ਆਪਾਂ ਕਿਹੜਾ ਮਿਸਤਰੀ ਹੈਗਾ, ਆਪਾਂ ਮਿਸਤਰੀ ਹੈ ਨਹੀਂ ਆਪਾਂ ਤਾਂ- ਮੈਂ ਤਾਂ ਆਟੋ ਵਾਲਾ ਬਈ।
ਅੱਛਾ, ਮਿਸਤਰੀ ਨਹੀਂ ਹੋ ਤੁਸੀਂ, ਆਟੋ ਵਾਲੇ ਹੋ।
ਹਾਂ ਹਾਂ, ਮੈਂ ਆਟੋ ਚਲਾਉਂਦਾ, ਮੈਂ ਗੱਡੀ ਮੇਰੀ ਖਰਾਬ ਹੋ ਗਈ ਸੀ, ਮੈਂ ਇੱਥੇ ਲਾ ਲਿਆ।
ਕੰਮ ਕੀ ਕਰ ਰਹੇ ਹੋ? ਅੱਛਾ, ਤੇ ਫਿਰ ਇੱਥੇ ਨਾਲ ਹੀ ਟ੍ਰੈਫਿਕ ਵਾਲੇ ਖੜੇ ਨੇ, ਤੁਹਾਨੂੰ ਐ ਨਹੀਂ ਪੁੱਛਿਆਗਾ ਵੀ ਰਸਤੇ 'ਚ ਨਾ ਲਾਓ ਯਾਰ, ਸਾਈਡ ਤੇ ਲਾ ਲਓ?
ਹਾਂਜੀ, ਆਪਾਂ ਬਾਈ ਪਹਿਲੀ ਵਾਰ ਆਪਣੀ ਗੱਡੀ ਖਰਾਬ ਹੋਈ ਇੱਥੇ ਆਪਾਂ ਇੱਥੇ ਗੁਰੂ ਨਾਨਕ ਨਗਰ 'ਚ ਰਹਿਣਾ।
ਕਿੱਥੇ ਰਹਿੰਦੇ ਕਿੱਥੇ ਹੋ ਤੁਸੀਂ? ਗੁਰੂ ਨਾਨਕ ਨਗਰ।
ਹੂੰ
ਉਹ ਆਟੋ ਰਿਕਸ਼ਾ ਵੈਸੇ ਕਿੰਨਾ ਕੁ ਪੁਰਾਣਾ ਹੋਊਗਾ?
ਮੇਰਾ ਦੋ ਹਜ਼ਾਰ ਸੋਲਾਂ ਮਾਡਲ ਭਾਈ, ਜ਼ਿਆਦਾ ਪੁਰਾਣਾ ਨਹੀਂ ਮੇਰਾ ਮਾਡਲ ਹੈ।
ਜ਼ਿਆਦਾ ਪੁਰਾਣਾ ਨਹੀਂ ਹੈ, ਪਰ ਫਿਰ ਵੀ ਦਿੱਕਤ ਆ ਗਈਆਂ ਯਾਰ, ਇਹਨੂੰ ਰਸਤੇ 'ਚ ਖੜਾ ਦੋ ਤੁਸੀਂ।
ਨਹੀਂ ਜੀ, भाई, आज तो बंद है, आज तो संडे है, ठीक है।
ਹਾਂ।
ਬਾਕੀ ਜਿਸ ਦਿਨ ਚੱਲਦਾ ਰੋਡ, ਉਸ ਉਸ ਦਿਨ ਇੱਥੇ ਗੱਡੀਆਂ ਖੜੀ ਹੁੰਦੀਆਂ ਹੈਗੀਆਂ, ਉਹ ਉੱਥੇ ਮੇਨ ਤੇ ਖੜੀ ਹੁੰਦੀਆਂ ਗੱਡੀਆਂ।
ਅੱਛਾ ਅੱਛਾ, ਕਿਹਦੀਆਂ ਗੱਡੀਆਂ ਖੜੀਆਂ ਹੁੰਦੀਆਂ?
ਮਿਸਤਰੀ ਜਿਹੜਾ ਬਾਈ, ਜਿੱਥੇ ਮਿਸਤਰੀ ਹੈ, ਉੱਥੇ ਗੱਡੀਆਂ ਖੜਨਗੀਆਂ। ਇਹ ਤਾਂ ਤੁਹਾਨੂੰ ਆਪ ਸਮਝਦਾਰੀ ਹੈ।
ਅੱਛਾ, ਸਮਝਦਾਰੀ ਤਾਂ ਬਿਲਕੁਲ ਹੈ, ਤਾਂ ਹੀ ਕਰਕੇ ਤਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਦੇਖੋ ਕਿ ਅਜੀਤ ਰੋਡ ਦੇ ਉੱਪਰ ਇਹਨਾਂ ਦੇ ਭਾਈ ਸਾਹਿਬ ਦੇ ਵੱਲੋਂ ਇਹ ਆਟੋ ਰਿਕਸ਼ਾ ਟੇਢੇ ਕੀਤੇ ਹੋਏ ਨੇ। ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਂ ਦੀਪਾ ਵੀਰੇ।
ਦੀਪੇ, ਆ ਕੀ ਕੀਤਾ ਹੋਇਆ ਤੁਸੀਂ? ਅਜੀਤ ਰੋਡ ਤੇ ਮੇਨ ਤੇ ਮੁੱਦੇ ਕਰ ਲਿਆ ਆਹ ਆਟੋ।
ਬਾਈ ਜੀ, ਇੱਥੇ ਗੱਡੀਆਂ ਇੰਨੀਆਂ ਟੱਪਦੀਆਂ ਜੀ, ਇੱਥੋਂ ਯੂ ਟਰਨ ਯੂ ਟਰਨ ਹੁੰਦੀਆਂ, ਉਹਨਾਂ ਨੂੰ ਕੋਈ ਰੋਕਦਾ ਨਹੀਂ ਜੀ।
ਹਾਂ, ਹਾਂ,
ਸਾਡੇ ਚਲੋ ਫਿਰ ਵੀ ਸਾਈਡ ਤੇ ਆ ਵੀ ਆ, ਜਿਨ੍ਹਾਂ ਨੇ ਗੱਡੀ ਠੀਕ ਕਰਨੀ ਆ, ਉਹਨਾਂ ਕੋਲ ਜਗ੍ਹਾ ਹੈ ਨਹੀਂ, ਕਿੱਥੇ ਲਾਵੇ ਜੀ?
ਹੂੰ ਹੂੰ ਅੱਛਾ, ਕਿਹਦੇ ਕਿਹਦੀ ਗੱਡੀਆਂ, ਕਿਹਦੇ ਕਿਹਨੇ ਲਵਾਈਆਂ ਇਹ ਇੱਥੇ?
ਦੱਸ। ਗੱਡੀ ਤਾਂ ਮੇਰੀ ਹੈ ਜੀ ਇਹ।
ਲਵਾਈਆਂ ਕਿਹਨੇ ਇੱਥੇ?
ਅੱਜ ਤੋਂ ਠੀਕ ਕਰਾਣੇ ਵੀਰੇ ਇੱਥੇ ਮੁੰਡੇ ਤੋਂ।
ਅੱਛਾ, ਕੌਣ ਆ ਠੀਕ ਕਰਨ ਕਰਵਾਉਣ ਵਾਲਾ ਜਿਹਨੇ ਇਜਾਜ਼ਤ ਦਿੱਤੀ ਹੈ? ਉਹ ਕੌਣ ਆ ਇਜਾਜ਼ਤ ਦੇਣ ਵਾਲਾ ਇਸ ਮੇਨ ਰੋਡ ਦੇ ਉੱਤੇ ਲਗਾ ਦੇਣ?
ਨਹੀਂ, ਅੱਜ ਤਾਂ ਅਸੀਂ ਆਪ ਹੀ ਟੇਢੀ ਕੀਤੀ ਹੈ, ਇਜਾਜ਼ਤ ਉਹਨੇ ਨਹੀਂ ਦਿੱਤੀ ਵੀ ਤੁਸੀਂ ਕਹਿੰਦੇ ਸਾਈਡ ਤੇ ਗੱਡੀ ਲਾ ਲਓ ਥੋੜੀ, ਉੱਥੇ ਖੋਲ ਦਾਂਗੇ।
ਅੱਛਾ, ਹੂੰ ਇੱਥੇ ਫਿਰ ਟ੍ਰੈਫਿਕ ਆਂਦਾ ਹੋਣਾਗਾ, ਬੈਰੀਕੇਟਿੰਗ ਲਾਤਾਗਾ?
ਹਾਂ, ਨਹੀਂ ਨਹੀਂ, ਇਹ ਪਹਿਲਾਂ ਹੀ ਲੱਗਿਆ ਸੀ, ਅਸੀਂ ਲਾਇਆ, ਇਹ ਪਹਿਲਾਂ ਹੀ ਲੱਗਿਆ ਹੋਇਆ ਸੀ।
ਹਾਂ, ਅੱਛਾ, ਬੈਰੀਕੇਟਿੰਗ ਲਾਤਾ ਹੈਗਾ,
ਇਹ ਲਾਇਆ ਸੀ ਉਹਨਾਂ ਗੱਡੀਆਂ ਕਰਕੇ ਜਿਹੜੀਆਂ ਇੱਥੋਂ you U turn ਕਰਦੀਆਂ।
ਵਨ ਵੇ ਕਰਕੇ ਲਾਇਆ ਸੀਗਾ, ਵਨ ਵੇ ਹੋ ਜਵੇ।
ਹਾਂ, ਉਹਨਾਂ ਕਰਕੇ ਹੈ ਜੀ ਇਹ, ਹੋਰ ਕੋਈ
ਤੇ ਫਿਰ ਵਨ ਵੇ ਤਾਂ ਫਿਰ ਤੁਸੀਂ ਤਾਂ ਉਹਦਾ ਫਾਇਦਾ ਹੀ ਲਾ ਲਿਆਗਾ ਵੀ ਇਸ ਤਰੀਕੇ ਨਾਲ ਬੰਦ ਹੀ ਕਰਤਾ ਰੋਡ।
ਹੁਣ ਇਹ ਕੋਈ ਅੱਠ ਗੱਡੀਆਂ ਜਿਹਨੀ ਵੀ ਟੱਪ ਰਹੀਆਂ ਨੇ, ਸੌਖੀਆਂ ਟੱਪ ਰਹੀਆਂ ਨੇ, ਕੋਈ ਦਿੱਕਤ ਨਹੀਂ।
ਹੂੰ ਹਾਂ,
ਜਦੋਂ ਦੋ ਦੋ ਗੱਡੀਆਂ ਇੱਥੋਂ ਯੂ ਟਰਨ ਕਰਦੀਆਂ, ਇੱਕ ਇੱਧਰ ਨੇ ਜਾਣੀ, ਇੱਕ ਇੱਧਰ, ਵਿਚਾਲੇ ਵਾਲਾ ਸਾਹਮਣੇ ਵਾਲਾ ਖੜ ਜਾਂਦਾ ਜੀ।
ਹੂੰ ਅੱਛਾ, ਹੂੰ
ਸਾਹਮਣੇ ਟ੍ਰੈਫਿਕ ਵਾਲਾ ਰੁਕ ਜੂਗਾ, ਇਹ ਵਾਲੇ ਨਹੀਂ ਰੁਕਦੇ। ਇਹ ਵਿਚਾਲੇ ਰੁਕੀ ਆ, ਖੜੇ ਆ ਆਪਦੇ, ਹਾਂ ਅਸੀਂ ਤਾਂ ਇੱਧਰ ਕੱਢਣੀ, ਇੱਧਰ ਸਾਡਾ ਕਿਹੜਾ ਕੋਈ ਕਰਦਾ ਜੀ।
ਪੁਲਿਸ ਵਾਲੇ ਰੋਕਦੇ ਨਹੀਂ ਤੁਹਾਨੂੰ, ਕਹਿੰਦੇ ਨਹੀਂ ਕੁਝ ਵੀ?
ਪੁਲਿਸ ਵਾਲੇ ਨਾਲ ਪੁਲਿਸ ਵਾਲੇ ਤਾਂ ਆਪਦੀ ਡਿਊਟੀ ਨਿਭਾ ਰਹੇ ਨੇ।
ਕਿਵੇਂ ਨਿਭਾ ਰਹੇ ਹੈਗੇ ਆ? ਨਿਭਾ ਰਹੇ ਡਿਊਟੀ ਆ?
ਉਹ ਆਪਦੀ ਡਿਊ- ਉਹ ਆਪਦੀ ਡਿਊਟੀ ਉੱਥੇ ਖੜੇ ਨੇ ਜੀ, ਖੜੇ ਉਹ ਉਹਨਾਂ ਦੀ ਡਿਊਟੀ ਹੈਗੀ, ਉਹ ਨਿਭਾਈ ਜਾਂਦੇ ਆ।
ਸਾਹਮਣੇ ਖੜੇ ਆ, ਉਹ ਤਾਂ ਦੇਖ ਹੀ ਰਹੇ ਆ।
ਬਸ ਅਸੀਂ ਤਾਂ ਆਪਦੇ ਕਿਹੜਾ ਰੋਜ਼ ਆਉਂਦੇ ਆ, ਸਾਨੂੰ ਤਾਂ ਵੀ ਛੇ ਮਹੀਨੇ ਸਾਲ ਚ ਇੱਕ ਵਾਰੀ ਆਉਣਾ ਜੋ ਸਾਡੀ ਗੱਡੀ ਖਰਾਬ ਹੁੰਦੀ ਹੈ।
ਹਾਂ, ਹੂੰ ਅੱਛਾ,
ਉਹ ਤਾਂ ਜੀ ਇੱਥੇ ਰੋਜ਼ ਤਾਂ ਆਉਂਦੇ ਨੇ। ਉਹ ਕੋਈ ਟ੍ਰੈਫਿਕ ਨੂੰ ਵੀ ਕੋਈ ਦਿੱਕਤ ਨਹੀਂ ਹੈ, ਬਹੁਤ ਖੁੱਲੀ ਜਗ੍ਹਾ ਪਈ ਹੈ।
ਹੂੰ ਹਾਂ, ਨਹੀਂ ਖੁੱਲੀ ਜਗ੍ਹਾ ਤਾਂ ਪਈ ਹੈ, ਠੀਕ ਹੈ ਤੁਹਾਡੀ ਗੱਲ, ਪਰ ਖੁੱਲੀ ਜਗ੍ਹਾ ਦਾ ਵਿੱਚ ਇਹ ਤਾਂ ਨਹੀਂ ਆਪਾਂ ਕਿ ਵੀ ਰਸਤੇ ਦੇ ਵਿੱਚ ਸਰਕਾਰੀ ਉਸ ਰੋਡ ਦੇ ਉੱਤੇ ਆਪਾਂ ਮੇਨ ਹਾਈਵੇ ਤੇ ਲਾ ਦਈਏ ਗੱਡੀ।
ਹਾਂ ਹਾਂ, ਨਹੀਂ ਨਹੀਂ, ਤੁਹਾਡੀ ਗੱਲ ਤੁਹਾਡੀ ਗੱਲ ਠੀਕ ਹੈ ਜੀ।
ਹੂੰ
ਹੁਣ ਜੇ ਉਹ ਅਗਲਾ ਉੱਥੇ ਦੁਕਾਨ ਤੇ ਨਾ ਤਾਂ ਕੋਈ ਜਗ੍ਹਾ ਜਿਹਦੀ ਜਿਹਦੀ ਜਗ੍ਹਾ ਹੈਗੀ, ਜਿਹਨੇ ਹਾਂ ਠੀਕ ਕਰਨੇ ਮਿਸਤਰੀ ਨੇ, ਉਹਦਾ ਆਪਦੀ ਜਗ੍ਹਾ ਵੀ ਹੈ ਨਹੀਂ, ਉਹਦਾ ਕਿਸੇ ਦੁਕਾਨ ਤੇ ਬੈਠਾ ਚਾਰ ਚਾਬੀਆਂ ਰੱਖ ਕੇ ਉੱਥੇ।
ਹੂੰ ਹੂੰ ਨਹੀਂ ਦੀਪੇ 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 ਮੇਰੀ ਗੱਲ ਸੁਣੋ ਵੀ ਠੀਕ ਹੈ।
ਹੁਣ ਜੇ ਵਿਚਾਲੇ, ਇੱਕ ਮਿੰਟ ਦੇਖੋ ਵੀਰੇ, ਜੋ ਵਿਚਾ ਉੱਥੇ ਰੋਕੂਗਾ ਜੀ ਫਿਰ ਟ੍ਰੈਫਿਕ ਜ਼ਿਆਦਾ ਹੋਊਗਾ ਵੀ ਮੇਨ ਵਿਚਾਲੇ ਆ ਜਾਣਗੀਆਂ।
ਹਾਂ, ਹੂੰ
ਇਹ ਫਿਰ ਵੀ ਇੱਕ ਸਾਈਡ ਤੇ ਆ ਗਈਆਂ ਜਮਾਂ ਵੀ ਟ੍ਰੈਫਿਕ ਵੀ ਚੱਲ ਰਿਹਾ
ਹੂੰ ਇਹ ਸਾਈਡ ਲੱਗਦੀ ਤੁਹਾਨੂੰ, ਮੇਨ ਅਜੀਤ ਰੋਡ ਦੇ ਉੱਤੇ ਆਪਾਂ ਖੜੇ ਹਾਂ ਇਸ ਟਾਈਮ, ਸ਼ੁਰੂਆਤ ਦੇ ਉੱਤੇ ਹੈ।
ਹੈ। ਤਾਂ ਹੈ ਤਾਂ ਗਲਤ ਇਹ ਕੰਮ, ਬਹੁਤ ਗਲਤ ਹੈ।
ਗਲਤ ਹੈ ਨਾ? ਫਿਰ ਤੁਸੀਂ ਮੰਨਦੇ ਹੋ ਗਲਤ ਹੈ ਤੇ ਪੁਲਿਸ ਨੂੰ ਵੀ ਰੋਕਣਾ ਚਾਹੀਦਾ, ਉਹ ਵੀ ਨਹੀਂ ਰੋਕ ਰਹੇ ਹੈਗੇ।
ਹਾਂ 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 ਜੀ, ਹਾਂ ਹਾਂਜੀ ਹਾਂਜੀ,
ਤਾਂ ਚਲੋ ਜਿਵੇਂ ਚੱਲ ਰਿਹਾ ਉਹ ਚੱਲ ਰਿਹਾ ਹੈਗਾ। ਚੱਲ ਜਿਵੇਂ ਆਪਾਂ ਕਹਿ ਦਈਏ ਕਿ ਵੀ ਜਿਹਦਾ ਦਾਅ ਲੱਗਦਾ ਉਹੀ ਉਵੇਂ ਕਰੀ ਜਾਂਦਾ ਹੈਗਾ, ਆਪਦਾ ਉੱਲੂ ਸਿੱਧਾ ਕਰ ਲੈਂਦਾ ਹੈਗਾ।
ਅਗਲਾ ਆਪਦਾ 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 ਉੱਲੂ ਸਿੱਧਾ ਕਰ ਲੈਂਦਾ ਜੀ। ਠੀਕ ਆ,
ਚਲੋ ਆਪਾਂ ਵੀ ਆਪਣਾ ਥੋੜਾ ਜਿਹਾ ਦਾਅ ਲਾ ਲਿਆ, ਕਿਉਂਕਿ ਕਾਰਨ ਇਹ ਹੈ ਕਿ ਮਜਬੂਰੀ ਸੀਗੀ, ਟੇਢਾ ਕਰਕੇ ਲਾਤਾ ਹੈਗਾ, ਰਾਹ ਕੋਈ ਨਹੀਂ ਸੀਗਾ।
ਲਾਤਾ ਜੀ ਆਪਾਂ ਵੀ।
ਉਹ ਵੈਸੇ
ਹਾਂ, ਰਾਹ ਵੈਸੇ ਤਾਂ ਗਲਤ ਆ ਕੰਮ ਇਹ।
ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਇੱਥੇ ਬਠਿੰਡੇ ਦੀ ਸਿਰਕੀ ਬਾਜ਼ਾਰ ਸਾਡਾ ਜੀ।
ਬਠਿੰਡੇ ਦੇ ਕਿਹੜੀ ਜਗ੍ਹਾ? ਸਿਰਕੀ ਬਾਜ਼ਾਰ ਤੇ। ਕੰਮ ਇਹੀ ਕਰਦੇ ਹੋ ਆਟੋ ਦਾ?
ਆਹੀ ਚੱਲਦੇ ਆ ਵੀ, ਦੇਖ ਲਾ ਦੋ ਦਿਨ ਹੋ ਗਏ ਖਰਾਬ ਹੋਈ ਨੂੰ।
ਦੋ ਦਿਨ ਹੋ ਗਏ ਖਰਾਬ ਹੋਏ। ਹੁਣ ਮਿਸਤਰੀ ਰਿਪੇਅਰ ਕੌਣ ਕਰ ਰਿਹਾ ਹੈਗਾ ਤੁਹਾਡਾ?
ਮਿਸਤਰੀ ਇੱਥੇ ਹੈਗਾ ਜੀ, ਗਿਆ ਆਪਣੀ ਕਿਸੇ ਗੱਡੀ ਠੀਕ ਕਰਨ, ਆਇਆ ਨਹੀਂ।
ਅੱਛਾ, ਦੁਕਾਨ ਕਿਹੜੀ ਹੈ ਜਿਹਨੇ ਲਵਾਏ ਇਹ?
ਦੁਕਾਨ ਉਹ ਮੁੰਡੇ ਨੇ ਲਵਾਇਆ, ਆਪ ਹੀ ਲਵਾ ਕੇ ਚਲਾ ਗਿਆ।
ਨਹੀਂ, ਕਿੱਥੇ ਹੈ, ਕਿੱਥੇ ਉਹ?
ਉਹ ਗਿਆ ਇੱਧਰ ਗਿਆ ਮਿਸਤਰੀ ਗੱਡੀ ਦੁਕਾਨ ਤਾਂ ਨਾਲ ਹੈ ਜੀ।
ਦੁਕਾਨ ਕਿਹੜੀ ਹੈ? ਕਿਹੜੀ ਨਾਲ?
ਆਹ ਮੁੰਡਾ ਖੜਾ ਉਹਦਾ, ਖੜਾ ਖੜਾ ਉਹਦਾ।
ਆ ਖੜਾ ਹੈਗਾ।
ਹਾਂ, ਆਹ ਖੜਾ ਇਹਦਾ ਜੀ ਆਹ ਨਾਲ ਹੀ।
ਇਹ ਕਿੱਥੇ ਹੈ? ਇਹ ਦੁਕਾਨ ਕਿੱਥੇ ਹੈ ਦੀ? ਨਾਲ ਹੀ ਹੈ ਦੀ। ਆਜੋ ਆਪਾਂ ਗੱਲਬਾਤ ਕਰਦੇ ਆ। ਦੁਕਾਨ ਆਪਣੀ ਆ ਬਾਈ ਜੀ ਇਹ? ਅ, ਅੱਛਾ, ਕੀ ਨਾਂ ਕੀ ਹੈ ਤੁਹਾਡਾ?
ਮੁਕੇਸ਼।
ਮੁਕੇਸ਼, ਆ ਰਸਤੇ ਦੇ ਵਿੱਚ ਜਿਵੇਂ ਤੁਸੀਂ ਆਹ ਲਵਾ ਤੇ ਸਾਰੇ ਆਹ ਅਜੀਤ ਰੋਡ ਮੇਨ ਦੇ ਉੱਤੇ ਖੜੇ ਆ ਆਪਾਂ।
ਸਰ, ਇਹ ਮੈਂ ਨਹੀਂ ਲਵਾਇਆ।
ਹਾਂ।
ਇਹ ਸੁਬਾਹ ਦਾ ਲੱਗਿਆ ਹੋਇਆ।
ਅੱਛਾ, ਕਿਹਨੇ ਲਵਾਇਆ?
ਸੁਬਾਹ ਦਾ ਮੈਂ ਥੋੜੀ ਲਵਾਇਆ।
ਤੁਸੀਂ ਕੀ ਕਰ ਰਹੇ ਹੋ ਉੱਥੇ?
ਮਕੈਨਿਕ ਦਾ ਕੰਮ ਆਪਣਾ।
ਮਕੈਨਿਕ ਦਾ ਕੰਮ ਹੈ ਤੇ ਤੁਸੀਂ ਫਿਰ ਇੱਥੇ ਰਿਪੇਅਰ ਕਰੋਗੇ ਇਹਨਾਂ ਨੂੰ ਹੁਣ? ਹੂੰ।
ਇੱਥੋਂ ਇੰਜਨ ਖੋਲ ਕੇ ਉੱਥੇ ਲੈ ਜਾਣਗੇ ਜੀ।
ਖੋਲ ਕੇ ਰੱਖਾਂਗੇ।
ਅੱਛਾ ਅੱਛਾ, ਨਹੀਂ ਮਤਲਬ ਲਵਾਏ ਤਾਂ ਇੱਥੇ ਆ ਤੁਸੀਂ, ਟੇਢੇ ਕਰਕੇ ਲਵਾ ਤੇ ਤੇ ਰਿਪੇਅਰ ਭਾਵੇਂ ਤੁਸੀਂ ਉੱਧਰ ਵੀ ਕਰ ਲਓ, ਭਾਵੇਂ ਤੁਸੀਂ ਆਪਦੇ ਘਰੇ ਲਿਜਾ ਕੇ ਕਰ ਲਓ, ਇੱਥੇ ਤਾਂ ਤੁਸੀਂ ਮੇਨ ਰੋਡ ਦੇ ਉੱਤੇ ਇੱਕ ਵਾਰੀ ਆਟੋ ਰਿਕਸ਼ਾ ਲਵਾ ਤੇ ਨਾ, ਇਸ ਨੂੰ ਤੁਸੀਂ ਮੰਨਦੇ ਹੋ ਗਲਤੀ ਹੈ?
ਅਸੀਂ ਉੱਥੇ ਲੈ ਜਾਂਗੇ। ਸਰ ਸਰ, ਇਹ ਮੇਰਾ ਨਹੀਂ ਲੱਗਿਆ।
ਤੁਹਾਡਾ ਤਾਂ ਹੈ ਹੀ ਨਹੀਂ, ਤੁਹਾਡੇ ਮਕ- ਜਿਹੜੇ ਕਸਟਮਰ ਦਾ ਨਾ ਇਹ ਕਸਟਮਰ ਨੇ ਲਾਇਆ।
ਸਾਡਾ ਹੈ ਨਹੀਂ ਕਸਟਮਰ।
ਹੋਰ ਕਿਹਦਾ ਕਸਟਮਰ ਹੈ?
ਇਹ ਉਹਨੇ ਆਪ ਨੇ ਖੋਲਿਆ, ਉਹ ਤੋਂ ਪੁੱਛ।
ਅੱਛਾ, ਤੇ ਆ ਆ ਤੁਸੀਂ ਲਵਾਇਆ?
ਆਪ ਹੀ ਆਪ ਹੀ ਖੋਲੀ ਬੈਠਾ।
ਇਹ ਮੇਰਾ ਹੈ, ਇਹ ਮੈਂ ਆਪ- ਇਹ ਇੰਜਨ ਲਾ ਕੇ ਮੈਂ ਇਹਨੂੰ ਸਟੈਂਡ ਤੇ ਲਵਾ ਦੂੰਗਾ।
ਤੇ ਇਹ ਕਿਉਂ ਲਵਾਇਆ ਰਸਤੇ 'ਚ ਕਿਉਂ ਲਵਾਇਆ? ਹੂੰ ਠੀਕ ਹੈ।
ਇਹ ਤਾਂ ਸਟੈਂਡ ਤੇ ਜਾ ਵੜੂਗੀ, ਅਸੀਂ ਇੰਜਨ ਖੋਲ ਕੇ ਉੱਧਰ ਲੈ ਜਾਂਗੇ।
ਅੱਛਾ, ਇਹ ਸਟੈਂਡ ਤੇ।
ਪਾਰਕਿੰਗ ਚਲਾ ਰਹੇ ਇੰਜਨ ਖੋਲ ਕੇ।
ਅੱਛਾ, ਤੁਹਾਨੂੰ ਪੁਲਿਸ ਵਾਲੇ ਰੋਕਦੇ ਆ ਤਾਂ?
ਸਰ, ਆਂਦੇ ਆ, ਕਹਿ ਦਿੰਦੇ ਆ, ਆਂਦੇ ਆ।
ਹੂੰ ਕਿਹੜੀ ਦੁਕਾਨ ਕਿਹੜੀ ਆਪਣੀ?
ਤੇ ਆਹ ਮਲਹੋਤਰਾ।
ਕਿੱਥੇ? ਮੈਨੂੰ ਦਿਖਾਈ ਨਹੀਂ ਦੇ ਰਹੀ ਆ ਨਾਲ ਦੀ ਵਰਕਸ਼ਾਪ।
ਆ ਸਾਹਮਣੇ।
ਅੱਛਾ, ਗਲੋਤਰਾ ਆਟੋ ਸਟੋਰ।
ਆਟੋ।
ਚਲੋ ਅ, ਅਸੀਂ ਪੁਲਿਸ ਵਾਲੇ ਟ੍ਰੈਫਿਕ ਵਾਲਿਆਂ ਨੂੰ ਪੁੱਛੀਏ ਕਿ ਕਿੰਨਾ ਕੁ ਆ ਕੇ ਪੁੱਛਦੇ ਹੋ ਤੁਸੀਂ ਇੱਥੇ ਆ ਕੇ?
ਸਰ ਦੇਖੋ, ਆਪਾਂ ਨੂੰ ਕਿਸੇ ਦਾ ਨਹੀਂ ਪਤਾ।
ਹਾਂ।
ਠੀਕ ਹੈ, ਬਾਕੀ ਐਸੇ ਤਾਂ ਕੰਮ ਕਰਨਾ ਤਾਂ
ਦੇਖੋ ਅ, ਤੁਹਾਡੀ ਗੱਲ ਠੀਕ ਹੈ, ਤੁਸੀਂ ਕੰਮ ਕਰਨਾ, ਪਰ ਲੇਕਿਨ ਕਾਇਦੇ 'ਚ ਰਹਿ ਕੇ ਤਾਂ ਕਰਨਾ। ਅਸੀਂ ਕੰਮ ਕਰਨ ਨੂੰ ਲੈ ਕੇ ਤੁਹਾਨੂੰ ਕੁਝ ਨਹੀਂ ਕਹਿ ਰਹੇ, ਸਿਰਫ ਇੱਕ ਕਾਇਦੇ ਦੀ ਗੱਲ ਆ। ਇੱਥੇ ਆ ਕੇ ਇੱਕ main Ajit road main highway ਆ, ਮੇਨ ਹਾਈਵੇ ਦੇ ਉੱਤੇ ਆਟੋ ਰਿਕਸ਼ਾ ਤੁਸੀਂ ਖੋਲ ਲਏ ਸਾਰੇ, ਤੇ ਹੁਣ ਤੁਸੀਂ ਇੱਥੋਂ ਤੁਸੀਂ ਕਹੋ ਕਿ ਅਸੀਂ ਤਾਂ ਘਰੇ ਲਿਜਾ ਕੇ ਰਿਪੇਅਰ ਕਰਾਂਗੇ ਜਾਂ ਦੁਕਾਨ ਤੇ ਜਾ ਕੇ ਰਿਪੇਅਰ ਕਰਾਂਗੇ, ਪੁਲਿਸ ਵਾਲੇ ਤੁਹਾਨੂੰ ਰੋਕ ਨਹੀਂ ਰਹੇ ਆ। ਤੁਸੀਂ ਕਹਿੰਦੇ ਹੋ ਕਿ ਵੀ ਇਹ ਤਾਂ ਚਲੋ ਚੱਲ ਰਿਹਾ। ਭਾਈ ਸਾਹਿਬ ਦੇ ਨਾਲ ਗੱਲ ਕੀਤੀ ਹੈ, ਇਹ ਕਹਿੰਦੇ ਕਿ ਵੀ ਜੀ ਸਾਡਾ ਤਾਂ ਕਦੇ ਕਦੇ ਆਉਂਦਾ ਹੈਗਾ। ਹੁਣ ਹੋਰ ਵੀ ਮਿਸਤਰੀ ਆਉਂਦੇ।
ਪੁਲਿਸ ਕਦੇ ਕਦੇ ਹੀ ਆਂਦੀ ਹੈ ਸਰ, ਕਦੇ ਕਦੇ ਹੀ ਆਂਦੇ ਆਟੋ, ਇਹ ਤਾਂ ਨਹੀਂ ਡੇਲੀ ਨਹੀਂ।
ਹੂੰ ਕਦੇ ਕਦੇ ਤਾਂ ਆਉਂਦੇ ਆ, ਪਰ ਲੇਕਿਨ ਯਾਰ ਗਲਤ ਹੈ ਕਿ ਨਹੀਂ ਗਲਤ ਹੈ?
ਗਲਤ ਤਾਂ ਹੈਗਾ।
ਹੂੰ।
ਠੀਕ ਹੈ ਸਰ, ਇੱਕ ਗੱਲ ਮ- ਮੈਨੂੰ ਇਹ ਦੱਸੋ, ਆਪਣੀ ਗੱਡੀ ਚੱਲਦੇ ਰੋਡ 'ਤੇ ਬਾ- ਖਰਾਬ ਹੋ ਜੇ, ਬੰਦਾ
ਹਾਂ। ਹਾਂ,
ਕਈ ਵਾਰੀ ਹੁੰਦਾ ਨਾ, ਮੁੰਡੇ ਕੁੜੀਆਂ ਆਉਂਦੇ,
ਕਿੱਥੇ ਖੜਾ ਹੋ?
ਅੱਛਾ,
ਜਾਮ ਜੂਮ ਹੋ ਜਾਂਦਾ।
ਗੱਡੀ ਐ ਮੋੜਦੀ ਹੈ।
ਇਹ ਇਹ ਚੱਲਦੇ ਰੋਡ ਤੇ ਖ- ਖਰਾਬ ਹੋ ਗਈ ਹੈ ਗੱਡੀ ਇਹ?
ਆਪ ਪੁੱਛ ਲਓ ਤਾਂ ਦੋ ਪਾ ਕੇ ਲੈ।
ਇੱਥੇ ਇੱਥੇ ਖਰਾਬ ਹੋਈ ਹੈ ਇਹ?
ਇਹ ਉੱਥੇ ਖਰਾਬ ਹੋਈ, ਨਹਿਰ ਤੋਂ ਖਿੱਚ ਕੇ ਲੈ ਆਏ।
ਨਹਿਰ ਤੋਂ ਖਿੱਚ ਕੇ ਇੱਥੇ ਲਿਆ ਕੇ ਅਜੀਤ ਰੋਡ ਤੇ ਟੇਢੀ ਕਰਤੀ।
ਹਾਂ, ਬਸ ਇਹਦਾ ਇੰਜਨ ਗੇਅਰ ਲਾ ਕੇ ਇਹਨੂੰ ਸਟੈਂਡ ਤੇ ਤੋਰ ਦਾਂਗੇ।
ਨਹੀਂ, ਫਿਰ ਇੰਜਨ ਗੇਅਰ ਲਾਉਂਗੇ ਜਦੋਂ ਤੱਕ ਤੁਹਾਡੇ ਕੋਲੇ ਜੇ ਜਗ੍ਹਾ ਨਹੀਂ ਹੈ ਤਾਂ ਫਿਰ ਤੁਸੀਂ ਉਹੋ ਜਿਹੇ ਹਿਸਾਬ ਨਾਲ ਦੁਕਾਨ ਕਰੋ, ਕਿਉਂਕਿ ਇਹ ਤਾਂ ਮੇਨ ਅਜੀਤ ਰੋਡ ਹੈ ਯਾਰ।
ਫਿਟਿੰਗ ਵਿੱਚ।
ਅਜੀਤ ਰੋਡ ਤੇ ਤਾਂ ਲੋਕ ਅਕਸਰ ਆ ਕੇ ਇੱਥੇ ਘੁੰਮਣ ਵੀ ਆਉਂਦੇ, ਟ੍ਰੈਫਿਕ ਵੀ ਬਹੁਤ ਹੁੰਦਾ ਇੱਥੇ, ਲੋਕ ਬੱਚੇ ਇੱਥੇ ਬਹੁਤ ਘੁੰਮਦੇ ਨੇ, ਬਹੁਤ ਸਾਰਾ ਕੁਝ, ਰੋਡ ਹੀ ਜਾਮ ਹੋ ਜਾਊਗਾ, ਕਿਉਂਕਿ ਰੋਡ ਦੇ ਕਰਕੇ ਹੀ ਤਾਂ ਇਹਨਾਂ ਨੇ ਵਨ ਸਾਈਡ ਕੀਤਾ ਪੁਲਿਸ ਵਾਲਿਆਂ ਨੇ, ਟ੍ਰੈਫਿਕ ਨੇ।
ਚਲੋ ਸਰ, ਅਸੀਂ ਉੱਧਰ ਕਰ ਲੈਂਦੇ ਹਾਂ, ਉੱਧਰ ਵੀ ਤਾਂ ਰੋ- ਰੋਡ ਹੀ ਲੱਗੂਗਾ ਕੋਈ ਵਿੱਚ ਨਾ ਮਾਰੇ।
ਨਹੀਂ, ਅਸੀਂ ਕਿਉਂ ਕਹੀਏ ਉੱਧਰ ਲਗਾ ਲਓ? ਅਸੀਂ ਤਾਂ ਕਹਿੰਦੇ ਕਿ ਵੀ ਖਾਲੀ ਸਪੇਸ ਤੇ ਉਸ ਜਗ੍ਹਾ ਤੇ ਲਗਾਓ ਜੋ ਤੁਹਾਡੀ ਹੈ।
ਸਾਡੀ ਤਾਂ ਕੋਈ ਨਹੀਂ।
ਸਾਡੀ ਕੋਈ ਨਹੀਂ ਹੈ, ਫਿਰ ਇਸ ਤਰ੍ਹਾਂ ਰੋਡ ਤੇ ਲੱਗੂਗੀ ਗੱਡੀ।
ਸਰ, ਫਿਰ ਸਾਨੂੰ ਰੋਜ਼ਗਾਰ ਦਵਾ ਦਿਓ ਵਧੀਆ।
ਰੋਜ਼ਗਾਰ ਤੁਸੀਂ ਲਓ, ਪਰ ਲੇਕਿਨ ਜਗ੍ਹਾ ਉਹ ਲਓ ਜਿੱਥੇ ਤੁਹਾਡਾ ਇਹ ਸਾਰਾ ਸਪੇਅਰ ਪਾਰਟ ਜਿੱਥੇ ਤੁਸੀਂ ਖੋਲ ਸਕੋ, ਜਗ੍ਹਾ ਹੋਵੇ। ਮੇਨ ਅਜੀਤ ਰੋਡ ਦੇ ਉੱਤੇ ਤੁਸੀਂ ਜੇ ਰਸਤੇ 'ਚ ਰੋਕੋਗੇ ਤਾਂ ਗਲਤ ਹੈ।
ਜਗ੍ਹਾ ਜੀ, ਜੇ ਕਿਤੇ ਆਪਾਂ ਹੋਰ ਜੇ ਕਿਤੇ ਆਪਾਂ ਹੋਰ ਕਰਦੇ ਆ, ਫਿਰ ਕਸਟਮਰ ਔਖਾ ਹੁੰਦਾ, ਦੁਕਾਨ ਤਾਂ ਦੂਰ ਹੈ।
ਹਾਂ। ਅੱਛਾ, ਹਾਂ, ਠੀਕ ਹੈ, ਠੀਕ ਹੈ।
ਚਲੋ ਆਪਾਂ ਉਧਰ ਨਹਿਰਾਂ ਕੰਨੀ ਵੀ ਕਰ ਲਾਂਗੇ, ਆਣਾ ਜਾਣਾ ਤਾਂ ਔਖਾ ਹੋਊਗਾ, ਸਮਾਨ ਨਹੀਂ ਮਿਲਦਾ।
ਸਮਾਨ ਨਹੀਂ ਮਿਲਦਾ ਨਾ ਜੀ।
ਫਿਰ ਫਿਰ ਹੁਣ ਕੀ ਕਰਨਾ ਹੈ? ਇੱਥੇ ਐਂ ਲੱਗੂ ਯਾਨੀ ਕਿ ਫਿਰ?
ਨਹੀਂ ਸਰ, ਅਸੀਂ ਤਾਂ ਆਪਦਾ ਉਧਰ ਕਰ ਲੈਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ।
ਹਾਂ ਹਾਂ,
ਅਸੀਂ ਇੱਕ ਗੱਡੀ ਖੋਲ੍ਹਣੀ ਹੁੰਦੀ, ਉਧਰ ਖੋਲਣਾ, ਬਾਕੀ ਜਿਹੜੇ ਦੂਜੇ ਖੋਲਣਗੇ ਉਹਨਾਂ ਦਾ ਕਿਵੇਂ ਕਰੋਗੇ?
ਹਾਂ, ਕਿਹੜਾ ਖੋਲਦਾ ਮੈਨੂੰ ਦੱਸੋ, ਇਸ ਰੋਡ ਦੇ ਉੱਤੇ ਕੌਣ ਖੋਲਿਆ ਹੋਇਆ?
ਉਧਰ ਸਾਰੇ ਪਾਸੇ ਆਓ, ਪਰਲਾ ਰੋਡ ਵੀ ਹੈ ਨਾ ਆਪਣਾ।
ਨਹੀਂ, ਇਸ ਰੋਡ ਦੀ ਗੱਲ ਕਰੋ ਇੱਕ ਵਾਰੀ। ਇਸ ਰੋਡ ਤੇ ਮੈਂ ਉਹਨਾਂ ਨਾਲ ਵੀ ਗੱਲ ਕਰਾਂਗਾ ਜਾ ਕੇ, ਜੇ ਉਹਨਾਂ ਨੇ ਗਲਤ ਕੀਤਾ ਆਪਾਂ ਉਹਨਾਂ ਨੂੰ ਵੀ ਕਵਾਂਗੇ ਜਾ ਕੇ। ਟ੍ਰੈਫਿਕ ਪੁਲਿਸ ਵੀ ਉੱਥੇ ਆਊਗੀ, ਉੱਥੇ ਆ ਕੇ ਕਰੂਗੀ।
ਠੀਕ ਹੈ, ਤੁਸੀਂ ਆਟੋ ਦੇਖ ਲੈ, ਇਸ ਰੋਡ ਤੇ ਜਾਓ, ਠੀਕ ਹੈ, ਉੱਥੇ ਕਾਰਾਂ ਦੇਖ ਕੇ ਆਓ, ਪਾਰਕਿੰਗ ਤੋਂ ਬਾਹਰ ਖੜੀਆਂ ਰਿਪੇਅਰ ਕਰਦੇ ਆ।
ਹਾਂ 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 ਹੂੰ ਹਾਂ।
ਸਾਡਾ ਤਾਂ ਆਟੋ ਹੈ ਜਿਹੜਾ ਰੋਜ਼ਗਾਰ ਹੈ ਗਰੀਬਾਂ ਦਾ, ਠੀਕ ਹੈ। ਕਾਰਾਂ ਵਾਲੇ ਇਹ ਗਰੀਬੀ ਵਾਲਾ ਹੀ ਹੈ ਸਰ, ਮੁਕੇਸ਼।
ਨਹੀਂ, ਇਹ ਗਰੀਬੀ ਵਾਲਾ ਝੰਡਾ ਨਹੀਂ। ਕੀ ਨਾਂ ਦੱਸਿਆ ਤੁਸੀਂ ਆਪਣਾ? ਕੀ ਨਾਂ ਦੱਸਿਆ? ਮੁਕੇਸ਼।
ਹਾਂ
ਇਹ ਝੰਡਾ ਗਰੀਬੀ ਵਾਲਾ ਨਹੀਂ ਆਊਗਾ ਉਸ ਟਾਈਮ ਦੇ ਵਿੱਚ ਜਦੋਂ ਤੁਸੀਂ ਗਲਤ ਕਰ ਰਹੇ ਹੋ। ਕਾਨੂੰਨ ਹੱਥ ਦੇ ਵਿੱਚ ਲੈ ਕੇ ਗਲਤ ਕੰਮ ਕਰਨਾ, ਉਹ ਝੰਡਾ ਗਰੀਬੀ ਵਾਲਾ ਚੱਕਣਾ, ਉਹ ਗਲਤ ਗੱਲ ਹੈ। ਤੁਸੀਂ ਮੰਨਦੇ ਹੋ?
ਠੀਕ, ਚੱਲ ਮੰਨਦਾ, ਠੀਕ ਹੈ, ਅਸੀਂ ਇਹ ਗਲਤ ਕਰ ਰਹੇ ਹਾਂ, ਠੀਕ ਹੈ।
ਠੀਕ ਹੈ। ਹਾਂ
ਜਿਹੜੀ ਆਪਣੇ ਉਹ ਦੂਸਰੇ ਪਾਸੇ ਜਾਓਗੇ, ਕਾਰਾਂ ਕੂਰਾ ਵਾਲੇ ਪਾਸੇ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ।
ਹਾਂ ਹਾਂ, ਕਿਹੜਾ ਕਿੱਥੇ ਜਾ ਲੱਗੀ ਹੈ ਦੱਸੋ ਸਾਨੂੰ, ਅਸੀਂ ਉਸ ਜਗ੍ਹਾ ਤੇ ਕਹਿੰਦੇ ਆ।
ਐਸੇ ਰੋਡ ਤੇ ਜਾਓ, ਐਸੇ ਰੋਡ ਤੇ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਜਿੱਥੇ ਦਿੱਲੀ ਹਾਟ ਹੈ।
ਹਾਂ, ਜੇ ਮੈਂ ਉਹਨਾਂ ਨੂੰ ਵੀ ਕਹਿ ਦਿੰਦੇ ਹੈਗੇ ਜਿਹੜਾ ਗਲਤ ਕਰੇਗਾ ਉਹਤੇ ਕਾਨੂੰਨੀ ਕਾਰਵਾਈ ਤੇ ਤੁਸੀਂ ਐਗਰੀ ਹੋ?
ਛੇ ਖੜ, ਹਾਂ ਕਰੋ ਜੀ, ਕਰੋ।
ਹੈ ਹੋਣਾ ਚਾਹੀਦਾਗਾ ਫਿਰ, ਗਲਤ ਹੈ ਇਹ।
ਹਾਂ, ਫਿਰ ਤਾਂ ਸਾਰਾ ਹੀ ਮਸਲਾ ਹੀ ਹੱਲ ਹੋ ਜਾਊਗਾ, ਵਿਚਾਰਾ ਗਰੀਬ ਘਰੇ ਬੈਠ ਜਾਊਗਾ, ਉਹਨੂੰ ਕੰਮ ਕਰਨ ਨੂੰ ਥਾਂ ਨਹੀਂ ਮਿਲੂਗੀ, ਉਹ ਕਰੂਗਾ ਕੀ ਵਿਚਾਰਾ?
ਨਹੀਂ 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 ਨਹੀਂ, ਗਰੀਬੀ ਦਾ ਝੰਡਾ ਨਾ ਚੱਕੋ, ਕੰਮ ਜਿਹਨੇ ਕਰਨਾ। ਮੇਰੇ ਵੀਰ ਮੁਕੇਸ਼ ਜੀ, ਦੇਖੋ ਤੁਸੀਂ ਤਾਂ ਜਿਵੇਂ ਹੁਣ ਕਹਿਤੀ ਗੱਲ ਕਿ ਮੇਰੇ ਕੋਲੇ ਕੋਈ ਜਗ੍ਹਾ ਨਹੀਂ ਹੈ, ਇਸ ਕਰਕੇ ਮੈਂ ਕੀਤਾ ਵਾ, ਮਾਰਕੀਟ ਨੇੜੇ ਹੈ, ਇਸ ਕਰਕੇ ਮੈਂ
ਹਾਂ
ਬਾਬੂ ਜੀ, ਚਲੋ ਹੁਣ ਹੋ ਗਿਆ, ਹੁਣ ਹੁਣ ਆਪਾਂ
ਇਹ ਕੰਮ ਕਰ ਲਿਆ। ਪਰ ਚਲੋ ਤੁਹਾਡੀ ਮੁਤਾਬਕ ਅਸੀਂ ਗੱਲ ਸੁਣ ਲਈ ਹੈ। ਹਾਂਜੀ,
ਮੈਂ ਕਹਿੰਦਾ ਹੁਣ ਚਲੋ ਹੋ ਗਿਆ ਹੋ ਗਿਆ, ਹੁਣ ਤੋਂ ਕੰਮ ਕਰ ਲੈਣ ਦੋ, ਅਸੀਂ ਨਹੀਂ ਲਾਉਂਦੇ, ਬਸ ਹੁਣ ਤੁਸੀਂ ਕੰਮ ਗੱਲ ਖਤਮ ਕਰੋ ਬਸ।
ਨਹੀਂ ਨਹੀਂ, ਗਾਂਹ ਤੋਂ ਗਾਂਹ ਤੋਂ ਥੋੜਾ ਜਿਹਾ
ਅਬ ਹੁਣ ਹਾਂ
ਨਹੀਂ
ਮੁਕੇਸ਼ ਜੀ ਤੁਸੀਂ ਵੀ ਧਿਆਨ ਰੱਖਣਾ।
ਬਸ
ਸਰ, ਇੱਕ ਮਿੰਟ, ਇੱਕ ਮਿੰਟ,
ਹੂੰ
ਅਸੀਂ ਕਹਿਤਾ ਬਸ।
ਮੇਰਾ ਕੈਮਰਾ ਬੰਦ ਕਰ।
ਨਹੀਂ ਨਹੀਂ, ਕੈਮਰਾ ਨਹੀਂ ਜੇ ਬੰਦ ਹੋਏਗਾ, ਕੈਮਰਾ ਵੈਸੇ ਗੱਲ ਰੱਖੋ।
ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਤੁਹਾਡੇ ਨਾਲ ਕਰਨੀ ਹੈ, ਇੱਕ ਵਾਰ ਕੈਮਰਾ ਤਾਂ ਬੰਦ ਕਰਾ।
ਹਾਂ, ਨਹੀਂ, ਕੈਮਰਾ ਬੰਦ ਕਾਹਦੇ ਵਾਸਤੇ ਕਰਨਾ? ਮੈਨੂੰ ਥੋੜੀ ਜਿਹੀ ਜਾਣਕਾਰੀ ਵੈਸੇ ਦੱਸ ਦਿਓ, ਕੋਈ ਦਿੱਕਤ ਨਹੀਂ ਹੈ।
ਹੁਣ ਤੁਸੀਂ ਪ੍ਰੈਸ ਤੇ ਹੋ, ਠੀਕ ਹੈ, ਤੁਸੀਂ ਸਾਰਾ ਕੁਝ ਲੈ ਕੇ ਜਾਂਦੇ ਹੋ, ਕਦੇ ਕਿਸੇ ਦੇ ਗਰੀਬ ਦੇ ਘਰੇ ਜਾ ਕੇ ਦੇਖਿਓ, ਫੇਰ ਪਤਾ ਲੱਗੂਗਾ ਤੁਹਾਨੂੰ ਅਗਲਾ ਗਰੀਬ ਕਿਵੇਂ ਟਾਈਮ ਪਾਸ ਕਰਦਾ ਹੁੰਦਾ।
ਹਾਂ, ਹੂੰ ਹੂੰ
ਆ ਚਾਰ ਦਿਨ ਚਾਰ ਦਿਨ ਆਟੋ ਖਰਾਬ ਹੋਇਆ ਪਿਆ ਸੀ, ਮੇਰੀ ਗੱਲ ਸੁਣੋ, ਠੀਕ ਹੈ?
ਨਹੀਂ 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 ਨਹੀਂ, ਗਰੀਬ ਗਰੀਬ ਦੀ ਗੱਲ ਨਹੀਂ ਅਸੀਂ ਕਰ ਰਹੇ।
ਚਾਰ ਦਿਨ ਅਸੀਂ
ਠੀਕ ਹੈ, ਬਾਕੀ ਬਾਕੀ ਸਰਕਾਰ ਨੇ ਕਿਹਾ ਸੀ,
ਅਸੀਂ ਤੇਰੀ ਅਸੀਂ ਤੇਰੀ ਇੱਕ ਗੱਲ, ਤੁਹਾਡੀ ਇੱਕੋ ਹੀ ਗੱਲ ਦੀ ਇੱਕੋ ਹੀ ਗੱਲ ਦੀ ਗੱਲ ਕਰ ਰਹੇ ਹਾਂ ਮੈਂ, ਇੱਕੋ ਹੀ ਗੱਲ 'ਚ ਗੱਲ ਮੁਕਾਉਣਾ। ਕੀ ਤੁਸੀਂ ਸੜਕ ਦੇ ਉੱਤੇ ਜਦੋਂ ਇਹ ਆਟੋ ਰਿਕਸ਼ਾ ਲਗਾ ਕੇ ਕੰਮ ਕਰਨ ਦੇ ਆਥੋਰਾਈਜ਼ਡ ਹੈਗੇ ਹੋ? ਜੇ ਤੁਸੀਂ ਹੈਗੇ ਹੋ ਤਾਂ ਤੁਸੀਂ ਕਹੋ ਗੱਲ ਗਲਤ ਹੈਗੀ ਹੈ ਤਾਂ ਗਲਤ ਹੈ। ਜੇ ਤੁਸੀਂ ਗਰੀਬੀ ਦੀ ਗੱਲ ਕਰਦੇ ਹੋ, ਮਿਹਨਤ ਕਰਨ ਵਾਲਾ ਕੋਈ ਗਰੀਬ ਨਹੀਂ ਹੁੰਦਾ। ਗਰੀਬ ਕੌਣ ਹੁੰਦਾ?
ਉਹ ਥਾਂ ਵੀ ਨਹੀਂ ਦੇਖਦਾ ਹੁੰਦਾ, ਉਹ ਥਾਂ ਵੀ ਨਹੀਂ ਦੇਖਦਾ ਹੁੰਦਾ ਜੀ।
ਹਾਂ, ਖਰਾਬ ਹੀ ਨਹੀਂ, ਸੜਕ ਤੇ ਲਾ ਦਿਓ ਕਿਤੇ ਵੀ, ਗਰੀਬ ਹੈ ਤਾਂ।
ਜਿੱਥੇ ਹੁਣ ਖਰਾਬ ਹੋ ਗਈ ਵਹੀਕਲ ਉੱਥੇ ਹੀ ਲੱਗੂਗਾ ਜੀ।
ਨਹੀਂ, ਇੱਥੇ ਤਾਂ ਖਰਾਬ ਹੀ ਨਹੀਂ ਹੋਇਆ ਨਾ, ਇੱਥੇ ਖਰਾਬ ਹੋਇਆ
ਚੱਲ ਇਹ ਤੋਂ ਪੁੱਛ ਲਓ, ਇਹਨੇ ਜਿਹੜਾ ਖੋਲਿਆ ਸਾਡੇ ਤੋਂ ਪਹਿਲਾਂ ਖੋਲ।
ਮੇਰਾ ਤਾਂ ਖਰਾਬ ਹੋ ਗਿਆ ਭਾਈ, ਮੈਂ ਤਾਂ ਸਵੇਰੇ ਜਾਂਦਾ ਸੀ।
ਨਹੀਂ? ਉਹਦੇ ਨਾਲ ਅਸੀਂ ਗੱਲ ਕਰ ਲਈਏ ਕਿ ਪਰ ਲੇਕਿਨ ਤੁਹਾਡੇ ਨਾਲ ਸਹਿਮਤੀ ਇਸ ਕਰਕੇ ਨਹੀਂ ਬਣ ਰਹੀ, ਤੁਸੀਂ ਕਹਿੰਦੇ ਹੋ ਗਰੀਬ ਗਰੀਬ ਦਾ ਝੰਡਾ ਉਦੋਂ ਤੱਕ ਠੀਕ ਹੈ ਜਦੋਂ ਤੱਕ ਉਹਦੀ ਕੋਈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਯਾਰ ਵੀ ਉਹਦੀ ਪ੍ਰੋਬਲਮ ਹੈ, ਸਮੱਸਿਆ, ਤੁਹਾਡੀ ਕੋਈ ਸਮੱਸਿਆ ਹੋਵੇ ਤਾਂ ਅਸੀਂ ਗੱਲ ਕਰੀਏ, ਪਰ ਲੇਕਿਨ ਇਸ ਸਮੱਸਿਆ ਲੋਕਾਂ ਦੇ ਲਈ ਆਪਾਂ ਬਣੀਏ ਤਾਂ ਉਹ ਗਰੀਬੀ ਵਾਲਾ ਝੰਡਾ ਗਲਤ ਹੈ ਕਿ ਨਹੀਂ ਹੈ? ਤੁਸੀਂ ਦੱਸੋ। ਲੋਕਾਂ ਲਈ ਆਪਾਂ ਦੇ ਰਸਤੇ ਦੇ ਵਿੱਚ ਆਪਾਂ ਕੋਈ ਕੰਮ ਕਰੀਏ ਰਾਹ ਦੇ ਵਿੱਚ, ਇਹ ਗਲਤ ਹੈ ਕਿ ਨਹੀਂ ਹੈ? ਤੁਸੀਂ ਆਪ
ਗਲਤ ਤਾਂ ਮੈਂ ਮੰਨਦਾ ਸਰ,
ਮੰਨਦੇ ਹੋ ਨਾ? ਬਸ ਇੰਨੀ ਕੀ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀਗਾ ਵੀ ਗਲਤ ਹੈ ਜਾਂ ਨਹੀਂ ਹੈ।
ਚਲੋ ਗਲਤ ਹੈ ਸਰ, ਠੀਕ ਹੈ, ਅਸੀਂ ਤਾਂ ਪਰੇ ਕਰ ਲਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ, ਅਸੀਂ ਹੋਰ ਕਿਤੇ ਵੀ ਕੰਮ ਕਰ।
ਹੂੰ ਹੂੰ ਹਾਂ, ਪਰ ਸੜਕ ਤੇ ਨਾ ਲਗਾਓ, ਮੇਰੀ ਗੁਜ਼ਾਰਿਸ਼ ਇੰਨੀ ਕੀ ਹੈ, ਸੜਕ ਤੇ ਨਾ ਲਗਾਓ, ਆਉਣ ਜਾਣ ਵਾਲੇ ਵਹੀਕਲ।
ਲਾ ਜਾਂਦੀ ਹੋਰ ਵੀ ਲਾ ਜਾਂਦੀ ਹੈ ਗੱਡੀਆਂ ਗੁੱਡੀਆਂ।
ਹਾਂ, ਹੋਰ ਵੀ ਲਾਉਂਦੇ ਹੈਗੇ? ਕੌਣ ਕੌਣ ਲਾਉਂਦਾਗਾ?
ਹਾਂ, ਔਰ ਲਾਉਂਦਾ ਸਾਰੇ ਆਈਲੈਟਸ ਵਾਲੇ ਸਾਰੇ ਲਾ ਜਾਂਦੇ ਇੱਥੇ ਜਾਂ ਬਿੱਲ ਹੀ ਪੈਂਦੇ ਦਾ।
ਅੱਛਾ, ਸਾਰੇ ਲਾ ਦਿੰਦੇ।
ਹਾਂ, ਫਿਰ ਕਿਉਂ ਬੈਰੀਗੇਡ ਲੱਗਿਆ ਹੁੰਦਾ, ਲਾ ਜਾਂਦੀ ਇੱਥੇ।
ਹੂੰ
ਹੁਣ ਉਹਦਾ ਇਲਾਜ ਕੀ ਕਰੀਏ ਆਪਾਂ?
ਉਹ ਵੀ ਲਾ ਜਾਂਦੇ ਨੇ।
ਅ ਦੋਸਤੋ, ਇਹ ਆਟੋ ਵਾਲੇ ਵੀਰ ਮੁਕੇਸ਼ ਨੇ ਜਿਨ੍ਹਾਂ ਦਾ ਵਹੀਕਲ ਹੈ, ਇਹ ਉਹ ਵੀਰ ਨੇ ਇੱਕ ਜਿਨ੍ਹਾਂ ਦੇ ਆਟੋ ਚਾਲਕ ਨੇ ਉਹਨਾਂ ਦਾ ਵਹੀਕਲ ਲੱਗਿਆ ਹੋਇਆ ਹੈ ਅਜੀਤ ਰੋਡ ਦੇ ਉੱਤੇ, ਮੇਨ ਐਂਟਰੈਂਸ ਜਿੱਥੇ ਅਜੀਤ ਰੋਡ ਦੀ ਸ਼ੁਰੂਆਤ ਹੁੰਦੀ ਹੈ। ਪੁਲਿਸ ਦੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਇਸ ਰੋਡ ਨੂੰ ਵਨ ਵੇ ਕੀਤਾ ਹੋਇਆ ਹੈ, ਪਰ ਇਸ ਦਾ ਬੈਰੀਗੇਟਿੰਗ ਦਾ ਇੱਕ ਸਹਾਰਾ ਤੇ ਉਸ ਤੋਂ ਬਾਅਦ ਫਿਰ ਇਹ ਆਟੋ ਰਿਕਸ਼ਾ ਮੁੱਦੇ ਕਰਕੇ ਇਸ ਜਗ੍ਹਾ ਦੇ ਉੱਤੇ ਲਗਾ ਦਿੱਤੇ ਗਏ ਨੇ। ਕਹਿੰਦੇ ਨੇ ਕਿ ਉਹ ਗਰੀਬ ਨੇ। ਹੁਣ ਤੁਹਾਡਾ ਇਹ ਇਸ ਦੇ ਵਿੱਚ ਕਹਿਣਾ ਕੀ ਹੈ, ਉਹ ਅਲੱਗ ਇੱਕ ਵਿਸ਼ਾ ਹੈ। ਆਪਣੀ ਰਾਏ ਜਿਹੜੀ ਹੈ ਉਹ ਵੀ ਜ਼ਰੂਰ ਦੇ ਦਿਓ। ਦੂਸਰੀ ਗੱਲ, ਅਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਹਾਂ, ਆਖਰ ਉਹ ਨਾਲ ਸਾਹਮਣੇ ਖੜੇ ਹੋਏ ਨੇ ਤੇ ਰੋਡ ਜੇਕਰ ਜਾਮ ਹੋਣ ਦੇ ਵਿੱਚ ਜੇ ਇਸ ਤਰੀਕੇ ਦੀ ਸਮੱਸਿਆ ਆਉਣ ਤੇ ਫਿਰ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਡਿਊਟੀ ਕੀਤੀ ਜਾ ਰਹੀ ਹੈ। ਹਾਲਾਂਕਿ ਗਰੀਬੀ ਦੇ ਇਹਦੇ ਵਿੱਚ ਕੋਈ ਸਵਾਲ ਸਾਨੂੰ ਨਹੀਂ ਨਜ਼ਰ ਆਉਂਦਾ ਕਿ ਵੀ ਗਰੀਬੀ ਜਿਹੜੀ ਹੁੰਦੀ ਹੈ ਉਹ ਇਸ ਤਰੀਕੇ ਨਾਲ ਸੜਕ ਦੇ ਵਿੱਚ ਆਪਣਾ ਰੋਜ਼ਗਾਰ ਖੋਲ ਲੈਣ। ਪਰ ਤੁਹਾਨੂੰ ਦਿਖਾਏ ਅਜੀਤ ਰੋਡ ਦੇ ਉੱਤੇ ਖੜੇ ਹੋਏ ਉਹ ਆਟੋ ਰਿਕਸ਼ਾ ਜਿਹੜੇ ਮੇਨ ਰੋਡ ਤੇ ਟੇਢੇ ਕਰਕੇ ਲਗਾਏ ਗਏ, ਸਹਾਰਾ ਪੁਲਿਸ ਦੇ ਬੈਰੀਗੇਟਿੰਗ ਦਾ ਲਿੱਤਾ ਗਿਆ। ਹੁਣ ਪੁਲਿਸ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਮਾਮਲੇ ਨੂੰ ਟ੍ਰੈਫਿਕ ਮੁਲਾਜ਼ਮ ਕੀ ਕਹਿੰਦੇ ਨੇ। ਬਲਵਿੰਦਰ ਜੀ, ਡਿਊਟੀ ਤੁਹਾਡੀ ਇੱਥੇ ਹੀ ਹੈ ਜੀ?
ਹਾਂਜੀ ਹਾਂਜੀ।
ਅੱਛਾ, ਅ, ਜਾਣਕਾਰੀ ਇਹ ਦਿਓ ਮੈਨੂੰ ਕਿ ਅਜੀਤ ਰੋਡ ਦੇ ਉੱਪਰ ਜਿੰਨੇ ਵੀ ਇਹ ਬੈਰੀਗੇਟਿੰਗ ਦਾ ਸਹਾਰਾ ਲੈ ਕੇ ਆਟੋ ਰਿਕਸ਼ਾ ਨੇ ਜਿਹੜੇ ਉਹ ਟੇਢੇ ਕਰਕੇ ਲਗਾਏ ਗਏ ਨੇ, ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਉਹਨਾਂ ਨੂੰ ਲੋਕਾਂ ਨੂੰ, ਤੁਹਾਡੀ ਨਿਗਰਾਨ ਦੇ ਵਿੱਚ ਨਜ਼ਰ ਦੇ ਸਾਹਮਣੇ ਦਿਖ ਰਿਹਾ ਹੈਗਾ, ਕੀ ਉਹਨੂੰ ਰੋਕਿਆ ਨਹੀਂ ਜਾਂਦਾ ਉਹਨਾਂ ਨੂੰ?
ਕਿਵੇਂ ਕਿਵੇਂ ਜੀ? ਮੈਂ ਸਮਝ
ਅਜੀਤ ਰੋਡ ਮੇਨ ਰੋਡ ਤੇ ਟੇਢੇ ਕਰਕੇ ਆਟੋ ਰਿਕਸ਼ਾ ਲਗਾਏ ਹੋਏ ਨੇ ਰਿਪੇਅਰ ਵਾਲਿਆਂ ਨੇ, ਮੇਨ ਰੋਡ ਤੇ ਹੈ, ਰੋਕਿਆ ਨਹੀਂ ਜਾ ਸਕਦਾ ਉਹਨਾਂ ਨੂੰ?
ਹਾਂਜੀ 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 ਹਾਂਜੀ। ਰੋਕਿਆ ਜਾ ਸਕਦਾ।
ਫਿਰ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਨੂੰ?
ਉਹਨਾਂ ਨੂੰ ਰੋਕਿਆ ਜਾ ਸਕਦਾ, ਉਹ ਦੋ ਰੋ ਰੋਕ ਕੇ ਭਜਾ ਕੇ ਆਈਦਾ ਉਹਨਾਂ ਨੂੰ, ਫਿਰ ਫਿਰ ਲਾ ਭਜਾ ਕੇ ਫਿਰ ਲਾ ਕੇ ਲਾ।
ਨਹੀਂ, ਯਾਨੀ ਕਿ ਕਾਨੂੰਨ ਦਾ ਕੋਈ ਖੌਫ ਨਹੀਂ ਉਹਨਾਂ ਨੂੰ?
ਦੇਖੋ, ਕਾਨੂੰਨ ਦਾ ਕੰਮ ਕਰਦਾ ਹੀ ਹੈ ਜੀ।
ਤੇ ਕਾਨੂੰਨ ਦਾ ਕੰਮ ਜੇ ਹੁੰਦਾ ਹੈ ਤੇ ਉਹ ਪੁਲਿਸ ਦਾ ਹੀ ਬੈਰੀਕੇਟਿੰਗ ਦਾ ਸਹਾਰਾ ਲੈ ਕੇ ਉੱਥੇ ਬੈਰੀਕੇਟਿੰਗ ਲੱਗੀ ਹੈ, ਲਗਾ ਦਿੱਤਾ ਉਹਨਾਂ ਨੇ। ਉਹ ਕਹਿੰਦੇ ਕਿ ਵੀ ਅਸੀਂ ਬੈਰੀਕੇਟਿੰਗ ਨਹੀਂ ਲਾਉਂਦੇ, ਇਸ ਤਾਂ ਪੁਲਿਸ ਨੇ ਲਾ ਰੱਖਿਆ। ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਕਿ ਉਹ ਆਟੋ ਰਿਕਸ਼ਾ ਜਿਹੜੇ ਨੇ ਉਹ ਸਾਈਡ ਤੋਂ ਹੁਣ ਉਹਨਾਂ ਨੇ ਕੀਤੇ ਥੋੜੇ ਜਿਹੇ, ਪਹਿਲਾਂ ਮੇਨ ਰੋਡ ਦੇ ਉੱਤੇ ਟੇਢੇ ਕਰਕੇ ਲਾਏ ਹੋਏ ਹੈਗੇ। ਉਹ ਕਹਿੰਦੇ ਕਿ ਵੀ
ਸਾਡੇ ਤਾਂ ਹੁਣ ਧਿਆਨ 'ਚ ਗੱਲ ਲਿਆਂਦੀ ਹੈ, ਪਰ ਧਿਆਨ 'ਚ ਹੈ ਨਹੀਂ ਜੀ, ਹੁਣ ਕਰ ਕਰਾ ਦਿੰਦੇ ਆਪਾਂ।
ਨਹੀਂ, ਤੁਹਾਡੀ ਤਾਂ ਨਜ਼ਰ ਦੇ ਵਿੱਚ ਆ, ਸਾਹਮਣੇ ਤਾਂ ਦਿਖ ਰਿਹਾ ਉਹ।
ਇਹ ਸਾਡੇ ਆਟੋ ਤੋਂ ਸਾਹਮਣੇ ਲੱਗਿਆ, ਸਾਈਡ ਤੇ ਲੱਗੇ ਹੋਏ ਆ ਉਹਦੇ।
ਹੂੰ ਨਹੀਂ, ਵਿਚਾਲੇ ਲੱਗੇ ਹੋਏ ਆ ਨਾ ਉਹ ਵਿਚਾਲੇ। ਪਹਿਲਾਂ ਉਦੋਂ ਪਹਿਲਾਂ ਉਹਨਾਂ ਨੇ ਉਹ ਬੈਰੀਕੇਟਿੰਗ ਜਿੱਥੇ ਹੈ ਉਸ ਜਗ੍ਹਾ ਦੇ ਉੱਤੇ ਲਗਾਇਆ ਹੋਇਆ। ਇੱਕ ਤਾਂ ਹੁਣੇ ਵੀ ਖੜਾ, ਉਸ ਤੋਂ ਪਹਿਲਾਂ ਅਸੀਂ ਚੁਕਾਏ।
ਇਹ ਸਾਈਡ ਤੇ ਇੱਥੇ ਡਿਊਟੀ ਹੈ ਤਾਂ ਉਧਰ ਰੋਡ ਤੇ ਡਿਊਟੀ ਸਭ ਤੁਰਦੀ ਫਿਰ ਉਹ ਪਹਿਲਾਂ ਹੁੰਦੀ ਸੀ ਆਪਣੀ ਇੱਕ ਉਹ ਜਿਹੜੀ ਕਹਿੰਦੇ ਆ ਉਹ ਕ੍ਰੇਨ ਆਪਣੀ, ਠੀਕ ਹੈ, ਉਹਨੂੰ ਕੋਲੋਂ ਬੰਦ ਆ ਡਿਊਟੀ ਕਰ ਮਿਲਿਆ, ਡਿਊਟੀ ਕਰਕੇ ਪਹਿਲਾਂ ਨੂੰ ਭਜਾਉਂਦੇ ਰਹੇ ਇਹਨਾਂ ਨੂੰ।
ਹੂੰ ਹੂੰ ਹੂੰ
ਹੁਣ ਕ੍ਰੇਨ ਆ ਚੱਲ ਪਊ ਮਿਲੇ ਬਾਅਦ ਇਹ ਫਿਰ ਭਜਾ ਦਿਆਂਗੇ ਇਹਨਾਂ ਨੂੰ।
ਅਹ ਬਲਵਿੰਦਰ ਜੀ, ਇਹ ਕਹਿੰਦੇ ਆ ਕਿ ਵੀ ਅਸੀਂ ਗਰੀਬ ਆ, ਆਪਣਾ ਰੁਜ਼ਗਾਰ ਕਿੱਥੇ ਕਰੀਏ?
ਇਹ ਤਾਂ ਹੁਣ ਇਹੀ ਜਵਾਬ ਦੇ ਸਕਦੇ, ਇਹ ਤਾਂ ਮੈਂ ਤਾਂ ਕੀ ਜਵਾਬ ਦੇ ਸਕਦਾ।
ਨਹੀਂ, ਜੇ ਆਪਾਂ ਇਹਨਾਂ ਨੂੰ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਇਹ ਕਹਿੰਦੇ ਨੇ ਕਿ ਗਰੀਬੀ ਦੇ ਕਾਰਨ ਅਸੀਂ ਇਹ ਰੁਜ਼ਗਾਰ ਇਸ ਤਰੀਕੇ ਨਾਲ ਵਿਚਾਲੇ ਲਾ ਲੈਂਦੇ ਹੈਗੇ, ਕੋਈ ਗੱਲ ਬਣਦੀ ਹੈ ਤੁਹਾਡੇ ਮੁਤਾਬਕ?
ਨਾ, ਇਹ ਤਾਂ ਨਹੀਂ ਬਣਦੇ, ਨਾ ਹੀ ਲਾ ਸਕਦੇ, ਨਾ ਹੀ ਲਾ ਲਾ ਸਕਣ ਜੀ। ਇਹ ਇਹ ਤਾਂ ਅਨੰਦ ਘਰ ਨਹੀਂ ਲਾ ਹੀ ਨਹੀਂ ਸਕਦੇ।
ਹੂੰ
ਬਸ ਸਾਡੇ ਕ੍ਰੇਨ ਚੱਲ ਆਊਗੀ ਹੁਣ ਆ ਮੇਰੇ ਬਾਅਦ ਫਿਰ ਚੱਕ ਕੇ ਲੈ ਜਾਣਗੇ।
ਹੂੰ ਆਪਾਂ ਆਪਾਂ ਚੱਲੀਏ ਇੱਕ ਵਾਰੀ ਦੇਖੀਏ ਉਹਨਾਂ ਨੂੰ, ਪੁੱਛੀਏ ਉਹਨਾਂ ਨੂੰ ਕਿਉਂ ਲਾਇਆ ਵੀ ਅਗਰ ਤਾਂ ਕਿ ਉਹ ਦੁਬਾਰਾ ਨਾ ਲਗਾਉਣ ਇਸ ਤਰੀਕੇ ਦੇ, ਤਾਂ ਕਿ ਦੂਸਰੇ ਵੀ ਵਾਰਨ ਹੋਣਗੇ ਇੱਕ ਵਾਰੀ।
ਆਪਾਂ ਨੂੰ ਕਹਿ ਦੇਣਾ ਵੀ ਨਾ ਲਾਓ ਦੁਬਾਰਾ, ਵੀ ਉਹ ਐਕਸ਼ਨ ਹੋ ਤੁਹਾਡੇ ਤੇ, ਜੇ ਦੁਬਾਰਾ ਲਾਓਗੇ ਤਾਂ ਠੀਕ ਹੈ ਨਾ।
ਚਲੋ ਚਲੋ ਆਪਾਂ ਇੱਕ ਵਾਰੀ ਉਹਨਾਂ ਨਾਲ ਮੁਲਾਕਾਤ ਕਰੀਏ, ਆਪਾਂ ਦੇਖਦੇ ਕੀ ਕਹਿੰਦੇ ਕੀ ਹੈ।
ਹਾਂਜੀ
ਠੀਕ ਹੈ, ਤੇ ਆਜੋ ਫਿਰ ਆਪਾਂ ਚੱਲੀਏ, ਆਜੋ ਆਪਾਂ ਇੱਕ ਵਾਰੀ ਚੱਲੀਏ।
ਹਾਂ, ਕੋਈ ਗੱਲ ਨੀ। ਇਹ ਰੋਟੀ ਆ ਜੀ।
ਅ, ਬਲਵਿੰਦਰ ਜੀ ਆਜੋ, ਆਪਾਂ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਚੱਲਦੇ ਕੈਮਰੇ ਦੇ ਵਿੱਚ ਆਪਾਂ ਉਹਨਾਂ ਨੂੰ ਦੱਸ ਦਈਏ ਇੱਕ ਵਾਰੀ, ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਆਖਰ ਉਹ ਲਗਾਉਂਦੇ ਕਿਸ ਤਰੀਕੇ ਨਾਲ ਹੈ। ਅ, ਇੱਕ ਪਾਸੇ ਦੇਖੋ ਫੌਜੀ ਚੌਂਕ ਹੈ, ਫੌਜੀ ਚੌਂਕ ਬਠਿੰਡਾ ਦਾ ਇਹ ਉਹ ਮੇਨ ਸੈਂਟਰ ਪੁਆਇੰਟ ਹੈ ਜਿਸ ਜਗ੍ਹਾ ਦੇ ਉੱਤੇ ਕਾਫੀ ਟ੍ਰੈਫਿਕ ਹੁੰਦਾ, ਕਾਫੀ ਰਸ਼ ਹੁੰਦਾ। ਇਸ ਜਗ੍ਹਾ ਦੇ ਉੱਤੇ ਇੱਕ ਪਰਮਾਨੈਂਟ ਟ੍ਰੈਫਿਕ ਮੁਲਾਜ਼ਮਾਂ ਦਾ ਨਾਕਾ ਵੀ ਹੁੰਦਾ ਤੇ ਉਸ ਦੇ ਬਿਲਕੁਲ ਠੀਕ ਨਾਲ ਅਜੀਤ ਰੋਡ ਹੈ, ਮੇਨ ਅਜੀਤ ਰੋਡ, ਜਿਸ ਜਗ੍ਹਾ ਤੇ ਕਾਫੀ ਰਸ਼ ਹੁੰਦਾ ਹੈ। ਇਸ ਰਸ਼ ਨੂੰ ਲੈ ਕੇ ਇਸ ਜਗ੍ਹਾ ਤੋਂ ਇਹਨੂੰ ਟ੍ਰੈਫਿਕ ਪੁਲਿਸ ਦੇ ਵੱਲੋਂ ਵਨ ਸਾਈਡ ਕੀਤਾ ਗਿਆ ਸੀ। ਇੱਕ ਪਾਸਿਓਂ ਆਉਣ ਦਾ ਰਸਤਾ ਸੀਗਾ, ਪਰ ਇਸ ਨੂੰ ਵਨ ਸਾਈਡ ਕਰਨ ਦਾ ਮਕਸਦ ਇਹੀ ਸੀ ਕਿਉਂਕਿ ਇਸ ਜਗ੍ਹਾ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਸੀ। ਪਰ ਹੁਣ ਸਮੱਸਿਆ ਇਹੀ ਆਉਂਦੀ ਹੈ ਕਿ ਕਿ ਜਿੰਨੇ ਵੀ ਇਸ ਜਗ੍ਹਾ ਦੇ ਉੱਤੇ ਦੁਕਾਨਾਂ ਨੇ, ਜੋ ਆਟੋ ਰਿਕਸ਼ਾ ਰਿਪੇਅਰ ਦੀਆਂ ਜ਼ਿਆਦਾਤਰ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਹੁਣ ਉਸ ਰੋਡ ਨੂੰ ਲਾਹਾ ਜਿਹੜੇ ਨੇ ਉਹ ਆਟੋ ਰਿਕਸ਼ਾ ਵਾਲੇ ਲੈ ਰਹੇ ਨੇ। ਆਟੋ ਰਿਕਸ਼ਾ ਨੂੰ ਮੁੱਦਾ ਕਰਕੇ ਇਸ ਰੋਡ ਦੇ ਉੱਤੇ ਲਗਾਤਾ। ਹੁਣ ਟ੍ਰੈਫਿਕ ਲੰਘੇ ਤਾਂ ਵਨ ਸਾਈਡ ਵਾਲਾ ਵੀ ਔਖਾ ਹੁੰਦਾ ਤੇ ਟ੍ਰੈਫਿਕ ਪੁਲਿਸ ਬਿਲਕੁਲ ਨਾਲ ਹੈ, ਬਿਲਕੁਲ ਨਾਲ ਟ੍ਰੈਫਿਕ ਪੁਲਿਸ ਹੈ। ਤੇ ਉਸ ਤੋਂ ਬਾਅਦ ਫਿਰ ਪ੍ਰੋਬਲਮ ਕੀ ਆ ਕਿ ਪੁਲਿਸ ਨੂੰ ਜੇਕਰ ਦਿਖਾਈ ਦੇ ਰਿਹਾ ਤੇ ਫਿਰ ਇਹਨਾਂ ਆਟੋ ਰਿਕਸ਼ਾ ਨੂੰ ਕਿਉਂ ਇਸ ਜਗ੍ਹਾ ਦੇ ਉੱਤੇ ਯੂਜ਼ ਕੀਤਾ ਜਾ ਰਿਹਾ ਜਿਸ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਹੈ?
ਇਹ ਕਮੇਟੀ ਦਾ ਕੰਮ, ਇਹ ਇਹ ਕਾਰਪੋਰੇਸ਼ਨ ਦਾ ਕੰਮ ਹੈ। ਇਹ ਪਾਸੇ ਦਾ ਜਿਹੜੇ ਕਾਰਪੋਰੇਸ਼ਨ ਹੈ, ਹੁਣ ਆਹ ਰੇਹੜੀਆਂ ਖੜੀਆਂ, ਇਹ ਕਾਰਪੋਰੇਸ਼ਨ ਦਾ ਕੰਮ ਹੈ, ਨਾ ਕਿ ਟ੍ਰੈਫਿਕ ਦਾ ਕੰਮ ਹੈ।
ਨਹੀਂ, ਰੋਡ ਦੇ ਉੱਤੇ ਜੋ
ਜੋ ਕਾਰਪੋਰੇਸ਼ਨ ਕਿਉਂ ਨਹੀਂ, ਕਾਰਪੋਰੇਸ਼ਨ ਕਿਉਂ ਨਹੀਂ ਐਕਸ਼ਨ ਲੈਂਦੀ ਹੈ?
ਦੇਖੋ, ਆ ਦੇਖੋ ਕਿ
ਇਹ ਕਾਰਪੋਰੇਸ਼ਨ ਦਾ ਕੰਮ ਹੈ, ਇਹ ਇਹ ਕਾਰਪੋਰੇਸ਼ਨ ਦਾ ਕੰਮ ਵੀ ਹੈਗਾ ਇਹ। ਸਾਡਾ ਨਹੀਂ ਕੱਲਾ ਕੱਲਾ ਕਾਰਪੋਰੇਸ਼ਨ ਦਾ ਜ਼ਿੰਮੇਵਾਰੀ ਬਣਦੀ ਹੈ।
ਆ ਦੇਖੋ ਹੁਣ ਇਸ ਜਗ੍ਹਾ ਦੇ ਉੱਤੇ ਚੰਦਨ ਇੱਕ ਵਾਰ ਇਹ ਦਿਖਾ ਦਿਓ, ਬੈਰੀਕੇਟਿੰਗ ਦਿਖਾ ਦਿਓ। ਇਹ ਪੁਲਿਸ ਦੀ ਬੈਰੀਕੇਟਿੰਗ ਹੈ ਤੇ ਪੁਲਿਸ ਦੀ ਬੈਰੀਕੇਟਿੰਗ ਤੋਂ ਬਾਅਦ ਫਿਰ ਮਸਲਾ ਇਹ ਹੈ ਕਿ ਜੋ ਆਟੋ ਰਿਕਸ਼ਾ ਇਸ ਜਗ੍ਹਾ ਦੇ ਉੱਤੇ ਲੱਗਿਆ। ਹੁਣ ਬਲਵਿੰਦਰ ਜੀ, ਉਹ ਆਟੋ ਰਿਕਸ਼ਾ ਦੀ ਇਹ ਦੁਕਾਨ ਹੈ ਇਹਨਾਂ ਦੀ ਜਿਹੜੀ ਰਿਪੇਅਰ ਕਰ ਰਹੇ ਨੇ। ਇਹ ਰਿਕਸ਼ਾ ਪਹਿਲਾਂ ਇਸ ਜਗ੍ਹਾ ਤੇ ਲਗਾਇਆ ਸੀਗਾ, ਹੁਣ ਇਹਨਾਂ ਨੇ ਇੱਥੇ ਤੱਕ ਕੇ ਲਾਤਾਗਾ।
ਚਲੋ ਆਪਾਂ ਨੂੰ ਵਾਰਨਿੰਗ ਦੇ ਦਿੰਦੇ ਹਾਂ ਆਪਾਂ ਅੱਜ।
ਇਹ ਦੇਖੋ, ਇਹ ਦੇਖੋ ਕਿ ਸੜਕ ਦੇ ਉੱਤੇ ਦੇਖੋ। ਹੁਣ ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਗੱਲਬਾਤ ਕਰੀਏ ਤਾਂ ਕਿ
ਤੁਸੀਂ ਤੁਸੀਂ ਮੇਰੇ ਧਿਆਨ ਚ ਅੱਜ ਲਿਆਂਦੀ ਹੈ, ਮੈਂ ਇਹਨੂੰ ਅੱਜ ਕਹਿ ਦੇਣਾ ਇਹਨਾਂ ਨੂੰ ਦੁਬਾਰਾ।
ਮੈਂ ਧਿਆਨ 'ਚ ਲਿਆਉਣ ਵਾਲਾ। ਦੇਖੋ ਤੁਹਾਡੇ ਤਾਂ ਸਾਹਮਣੇ ਹੈ ਸਾਰਾ ਕੁਝ, ਮੈਂ ਤਾਂ ਧਿਆਨ 'ਚ ਤਾਂ ਲਿਆਵਾਂ ਜੇ ਸਾਹਮਣੇ ਨਾ ਹੋਵੇ।
ਇਹ ਤਾਂ ਹੋਰ ਦੇਖਿਓ ਜੀ, ਮੈਂ ਤਾਂ ਇਹ ਕਮੇਟੀ ਦਾ ਕੰਮ ਹੈ, ਮੁਸ ਕਮੇਟੀ ਦਾ ਕੰਮ ਹੀ ਬਣਦਾ ਹੈ।
ਕਾਰਪੋਰੇਸ਼ਨ ਕਾਰਪੋਰੇਸ਼ਨ
ਕਾਰਪੋ ਇਹ ਕਾਰਪੋਰੇਸ਼ਨ ਦੇ ਵੀ ਅੰਡਰ ਵੀ ਆਉਂਦੇ ਕੰਮ ਇਹ, ਠੀਕ ਹੈ।
ਅੱਛਾ
ਹੁਣ ਆਹ ਅੱਗਾ ਕਾ ਰੇਹੜੀ ਖੜੀ ਹੈ, ਕਾਰਪੋਰੇਸ਼ਨ ਦਾ ਕੰਮ ਨਹੀਂ ਇਹ, ਨਗਰ ਦਾ ਕੰਮ ਹੈ ਸਾਡਾ, ਸਾਡਾ ਥੋੜੀ ਸਾਰਾ ਕੰਮ ਇਹ।
ਬਿਲਕੁਲ
ਤੇ ਉਹ ਹੁਣ ਉਹਨੂੰ ਡਿਊਟੀ ਬਣਦੀ ਹੈ ਕਾਰਪੋਰੇਸ਼ਨ ਦੀ ਜਿਹੜੇ ਨਜਾਇਜ਼ ਕਬਜ਼ਾ ਹਟਾਉਣਾ, ਇਹਦਾ ਹੈਲਪ ਕਰ ਸਕਦੇ ਉਹਨਾਂ ਦੇ ਨਾਲ।
ਨਹੀਂ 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 ਨਹੀਂ, ਤੁਹਾਡੀ ਗੱਲ ਬਲਵਿੰਦਰ ਜੀ ਮੈਂ ਵੱਡੀ ਕਰਨ ਲੱਗਿਆਗਾ। ਇਸ ਜਗ੍ਹਾ ਦੇ ਉੱਤੇ ਰੋਡ ਦੇ ਉੱਤੇ ਆਟੋ ਰਿਕਸ਼ਾ ਲੱਗਿਆ ਹੋਇਆ, ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ, ਰੂਟ ਵਨ ਸਾਈਡ ਹੈ ਦੇਖੋ। ਤੇ ਇਸ ਤੋਂ ਬਾਅਦ ਫਿਰ ਜੇ ਇਸ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਲੱਗਣਾ ਸ਼ੁਰੂ ਹੋ ਜਾਂਦਾ, ਫਿਰ ਉਸ ਤੋਂ ਬਾਅਦ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਤੇ ਆਪਾਂ ਕਾਰਪੋਰੇਸ਼ਨ ਦਾ ਹਵਾਲਾ ਦਈਏ।
ਦੇਖੋ ਜੀ, ਮੇਰੀ ਹੁਣ ਤੁਸੀਂ ਗੱਲ ਧਿਆਨ ਚ ਆਈ ਹੈ, ਮੈਂ ਉਹਨੂੰ ਦੁਕਾਨਦਾਰ ਨੂੰ ਕਹਿ ਦੇਣਾ ਕਿ ਦੁਬਾਰਾ ਨਹੀਂ ਲੱਗਣਾ ਚਾਹੁੰਦਾ।
ਉਹ ਭਾਈ ਸਾਹਿਬ ਦੇਖੋ, ਉਹ ਭਾਈ ਸਾਹਿਬ, ਉਹ ਭਾਈ ਸਾਹਿਬ ਦੇਖੋ ਕੀ ਕਰ ਰਹੇ ਨੇ।
ਮੈਂ ਦੁਬਾਰਾ
ਹੁਣ ਇਹਨਾਂ ਨੂੰ ਵਾਰਨ ਤੁਸੀਂ ਕੀ ਕਹਿੰਦੇ ਹੋ, ਦੇਖਦੇ ਆ, ਗੱਲਬਾਤ ਕਰ ਲੈਂਦੇ ਆ।
ਹੈਲੋ ਮਾਸਟਰ,
ਆ ਸਾਰਾ ਮੁਗਲੈਲ ਮੁਗਲੈਲ ਸਾਰਾ ਇਸ ਜਗ੍ਹਾ ਦੇ ਉੱਤੇ ਡੋਲਦੇ ਨੇ ਸੜਕ ਦੇ ਉੱਤੇ। ਕੀ ਸ਼ਹਿਰ ਨੂੰ ਚੱਕ ਚਮਕਾਵਾਂਗੇ ਆਪਾਂ?
ਇਹਨੂੰ ਦੁਬਾਰਾ ਲੱਗਣਾ ਨਹੀਂ ਚਾਹੀਦਾ, ਇਹਨੂੰ ਹੁਣੇ ਪਾਸੇ ਕਰੋ, ਲਾ ਕੇ ਠੀਕ ਕਰਕੇ ਨਾ ਅੱਜ ਕਰਾ ਦਿਓ, ਦੁਬਾਰਾ ਨਹੀਂ ਮੌਕਾ ਮਿਲਣਾ ਚਾਹੀਦਾ।
ਨਹੀਂ ਸਰ, ਆਪਾਂ ਤਾਂ ਬਸ ਜੀ ਆ ਕਰਕੇ ਮੈਂ, ਹਾਂਜੀ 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 ਆਪਾਂ ਜੀ ਮਿਸਤਰੀ ਨਹੀਂ ਹੈ, ਆਪਾਂ ਤਾਂ ਪਹਿਲੀ ਵਾਰ ਗੱਡੀ ਆਪਣੀ ਖਰਾਬ ਹੋ ਗਈ।
ਜੇ ਕੁਛ ਵੀ ਹੈ ਇੱਥੇ ਲਾਉਣਾ ਨਹੀਂ ਚਾਹੀਦਾ।
ਹਾਂਜੀ, ਆਪਾਂ ਨਹੀਂ ਲਾਉਂਦੇ ਇੱਥੇ ਜੀ। ਆਹ ਦੁਕਾਨ ਇਹਨਾਂ ਦੀ ਹੈ, ਜਿੰਨਾ ਦੁਕਾਨ।
ਦੁਕਾਨ ਨੂੰ ਕਹਿ ਦੇਣਾ,
ਦੁਕਾਨ ਵਾਲਿਆਂ ਨੂੰ ਕਹਿ ਦਿੰਦੇ ਆ, ਦੁਕਾਨ ਵਾਲਿਆਂ ਨੂੰ ਇੱਕ ਵਾਰੀ
ਹਾਂ, ਦੁਕਾਨ ਆਪਾਂ ਤਾਂ
ਆਪਣਾ ਵਾਰਨ ਦੇ ਦੇਣੀ।
ਵਾਰਨ ਕਰਕੇ ਇਸ ਤੋਂ ਬਾਅਦ ਫਿਰ ਜੇ ਦੁਬਾਰਾ ਲਗਾਉਂਦੇ ਨੇ ਤੇ ਫਿਰ ਇਹਨਾਂ ਤੇ ਐਕਸ਼ਨ ਕਾਰਵਾਈ ਹੋਏਗੀ, ਲੀਗਲ ਕਾਰਵਾਈ ਜੋ ਵੀ ਹੋਣੀ ਆ ਉਹ ਇਹਨਾਂ ਨਾਲ ਗੱਲਬਾਤ ਇੱਕ ਵਾਰੀ ਦੇਖ ਲਈਏ। ਮਾਲਕ ਕੌਣ ਨੇ ਇੱਥੇ ਚਲਾਉਂਦੇ ਨੇ? ਆਪਣੇ ਜੀ ਇਹ ਆਟੋ ਰਿਕਸ਼ਾ, ਆਟੋ ਰਿਕਸ਼ਾ ਵਾਲਾ ਆਪਣਾ ਰਿਪੇਅਰ ਦਾ ਕੰਮ।
ਤੁਹਾਡੀ ਦੁਕਾਨ ਦੇ ਕੋਲੇ ਕਰਦਾ ਮਿਸਤਰੀ? ਤੁਹਾਡੀ ਦੁ- ਤੁਹਾਡੀ ਦੁਕਾਨ ਹੈ? ਆ ਜਾਓ ਵੀ ਮਿਸਤਰੀ ਸਾਹਿਬ, ਤੁਹਾਡੇ ਨਾਲ ਵੀ ਆਪਾਂ ਗੱਲਬਾਤ ਕਰ ਲਈਏ ਇੱਕ ਵਾਰੀ। ਹਾਂਜੀ ਮਿਸਤਰੀ ਸਾਹਿਬ, ਹੁਣ ਦੱਸੋ ਮੈਨੂੰ ਕੀ ਕਹਿ ਰਹੇ ਸੀ ਐਕਚੁਅਲ ਦੇ ਵਿੱਚ, ਕਾਰਨ ਕੀ ਆ ਵੀ ਕਰਨਾ ਕੀ ਚਾਹੀਦਾਗਾ? ਉਹ ਤੁਹਾਡੇ ਦੁਕਾਨ ਦੇ ਮਾਲਕ ਨੇ?
ਹਾਂਜੀ।
ਅੱਛਾ, ਹੁਣ ਫਿਰ ਅਹ, ਇਸ ਜਗ੍ਹਾ ਦੇ ਉੱਤੇ ਸੜਕ ਦੇ ਉੱਤੇ ਲਗਾਉਣ ਦੇ ਲਈ ਤੁਹਾਨੂੰ ਇਜਾਜ਼ਤ ਦਿੱਤੀ ਕਿ ਨਹੀਂ?
ਕਿਸੇ ਨੇ ਨਹੀਂ ਸਰ।
ਕਿਸੇ ਨੇ ਨਹੀਂ ਇਜਾਜ਼ਤ ਦਿੱਤੀ। ਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਟ੍ਰੈਫਿਕ ਵਾਲੇ ਇਸ ਜਗ੍ਹਾ ਤੇ ਰੋਕਦੇ ਨਹੀਂਗੇ।
ਸਰ, ਤੁਸੀਂ ਕਹਿ ਕੇ ਗਏ ਐਸੀ ਗੱਡੀ ਇੱਧਰ ਲਿਆਏ।
ਇੱਕ ਤਾਂ ਲਾਤੀ ਕਿ ਦੂਸਰੀ?
ਉਹ ਆਪਣੀ ਨਹੀਂ ਹੈ।
ਤੇ ਜਿਹੜਾ ਉਹ ਮੁਗਲੈਲ ਵਿਖਰਿਆ, ਜਿਹੜਾ ਸੜਕ ਦੇ ਉੱਤੇ ਹਾਦਸਾ ਹੋ ਸਕਦਾ?
ਉਹ ਸਫਾਈ ਕਰ ਦਾਂਗੇ ਅਸੀਂ।
ਉਹ ਸਫਾਈ ਕਰ ਦੋਗੇ ਦੁਬਾਰਾ ਫਿਰ?
ਹੁਣ ਨਹੀਂ ਲਾਉਂਦੇ
ਬਸ ਅਸੀਂ ਇੱਧਰ ਕੋਲ ਹੁਣ ਨਹੀਂ।
ਦੁਬਾਰਾ ਲਗਾਉਂਗੇ?
ਉਹਨਾਂ ਲੈ ਲਓ ਜੀ।
ਠੀਕ ਹੈ।
ਜੇ ਦੁਬਾਰਾ ਬਲਵਿੰਦਰ ਜੀ ਲਗਾਉਂਦੇ ਫਿਰ?
ਫਿਰ ਐਕਸ਼ਨ ਹੋਊਗਾ ਆਪੇ ਲਾਉਣਗੇ ਤਾਂ ਜ਼ਿੰਮੇਵਾਰ ਹੋਣਗੇ ਆਪਦਾ।
ਬਸ ਜੀ।
ਠੀਕ ਹੈ, ਹੁਣ ਦੁਬਾਰਾ ਨਹੀਂ ਲੱਗੇਗਾ ਨਾ? ਚਲੋ ਅ ਦੋਸਤੋ, ਇਹ ਮਕਸਦ ਸਾਡਾ ਇੰਨਾ ਕੁ ਸੀਗਾ ਕਿ ਪੁਲਿਸ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰੇ ਤੇ ਦੂਸਰੀ ਗੱਲ ਇਹ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਦਰਅਸਲ ਗਰੀਬ ਆ, ਗਰੀਬ ਨੂੰ ਲੈ ਕੇ ਇਹ ਆਪਣਾ ਜਿਹੜਾ ਕੰਮ ਹੈ ਉਹ ਗਲਤ ਤਰੀਕੇ ਦੇ ਨਾਲ ਕਰਨ ਤੇ ਲੋਕਾਂ ਨੂੰ ਸਮੱਸਿਆਵਾਂ ਆਉਣ, ਤਾਂ ਕਿੰਨੀ ਕੁ ਰਾਈਟ ਹੈ ਇਸ ਗੱਲ ਨੂੰ ਲੈ ਕੇ। ਅੱਜ ਵਾਰਨ ਪੁਲਿਸ ਨੇ ਵੀ ਕਰਤਾ ਕਿ ਦੁਬਾਰਾ ਇਸ ਤਰੀਕੇ ਦੀ ਗਲਤੀ ਨਾ ਕੀਤੀ ਜਾਵੇ। ਇਸੇ ਗੱਲ ਕਰਕੇ ਉਹਨਾਂ ਨੂੰ ਬਖਸ਼ਿਆ ਤਾਂ ਕਿ ਇਹ ਗਲਤੀ ਜਿਹੜੀ ਸੀ ਉਹ ਪਹਿਲੀ ਗਲਤੀ ਸੀ ਤੇ ਉਸ ਤੋਂ ਬਾਅਦ ਦੁਬਾਰਾ ਨਾ ਹੋਵੇ, ਪਰੇਸ਼ਾਨੀ ਲੋਕਾਂ ਨੂੰ ਨਾ ਆਵੇ। ਤਾਂ ਇਸ ਤਰੀਕੇ ਦੇ ਨਾਲ ਅਸੀਂ ਜੋ ਹੁਣ ਦਾ ਜਿਹੜਾ ਅ, ਤੁਹਾਨੂੰ ਇਹ ਵੀਡੀਓ ਅਸੀਂ ਅ, ਦਿਖਾ ਰਹੇ ਹਾਂ, ਇਹ ਅਜੀਤ ਰੋਡ ਮੇਨ ਰੋਡ ਦੀ ਹੈ। ਉਹਨਾਂ ਨੂੰ ਵਾਰਨ ਕਰ ਦਿੱਤਾ ਗਿਆ ਇੱਕ ਵਾਰ। ਵਾਰਨ ਤੋਂ ਬਾਅਦ ਦੁਬਾਰਾ ਗਲਤੀ ਨਹੀਂ ਕਰਨੀ ਹੈ ਕਿ ਇਹਨੂੰ ਲੈ ਕੇ ਪੁਲਿਸ ਨੇ ਵੀ ਵਾਰਨ ਕਰਤਾ ਤੇ ਇਹਨਾਂ ਨੇ ਵੀ ਰਿਅਲਾਈਜ਼ ਕੀਤਾ ਕਿ ਅਸੀਂ ਇਹ ਕੰਮ ਦੁਬਾਰਾ ਨਹੀਂ ਕਰਨਾ। ਤਾਂ ਦੋਸਤੋ, ਇਸ ਤੋਂ ਬਾਅਦ ਅਸੀਂ ਅਗਲੀ ਨੈਕਸਟ ਵੀਡੀਓ ਨੂੰ ਲੈ ਕੇ ਤੁਹਾਨੂੰ ਮਿਲਦੇ ਹਾਂ। ਤਦ ਤੱਕ ਲਈ ਦਿਓ ਇਜਾਜ਼ਤ।